ਬਾਈ ਕੀ ਹਾਲ ਹੈ ਜੀ?
ਬਹੁਤ ਵਧੀਆ ਬਾਈ ਜੀ, ਤੁਸੀਂ ਦੱਸੋ?
ਵਧੀਆ ਵੀਰੇ। ਤੇ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਆਪਣਾ ਵੀਰੇ ਮਲੋਟ ਏਰੀਆ।
ਅੱਛਾ, ਤੇ ਬਈ ਤੁਸੀਂ ਜਿਵੇਂ ਆਪਣੀ ਇਸ ਕੈਫੇ ਵਾਲੀ ਲਾਈਨ ਦੇ ਵਿੱਚ ਕਿੱਦਾਂ ਆਏ?
ਕੈਫੇ ਵਾਲੀ ਲਾਈਨ ਦੇ ਵਿੱਚ ਬਾਈ ਜੀ ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਆਇਆ ਸੀਗਾ ਜੀ।
ਹੂੰ।
ਅਤੇ ਪਹਿਲਾਂ ਮੈਂ ਜੋਬ ਕਰਦਾ ਹੁੰਦਾ ਸੀ ਮੈਡੀਕਲ ਲਾਈਨ ਦੇ ਵਿੱਚ।
ਅੱਛਾ ਜੀ।
ਤਾਂ ਫਿਰ ਆਪਾਂ ਸੋਚਦੇ ਹੁੰਦੇ ਸੀ ਯਾਰ ਵੀ ਕਿਉਂ ਨਾ ਆਪਾਂ ਜਿੰਨਾ ਕਿਸੇ ਹੋਰ ਲਈ ਟਾਈਮ ਕੱਢਦੇ ਹਾਂ ਜਾਂ ਜਿੰਨਾ ਮੱਥਾ ਆਪਾਂ ਕਿਸੇ ਹੋਰ ਲਈ ਮਾਰਦੇ ਹਾਂ, ਉਹ ਆਪਦੇ ਲਈ ਕਿਉਂ ਨਾ ਕੀਤਾ ਜਾਵੇ।
ਹੂੰ। ਹੂੰ।
ਤਾਂ ਉਸ ਤੋਂ ਬਾਅਦ ਫਿਰ ਸੋਚਿਆ ਯਾਰ ਵੀ ਆਪਦਾ ਬਿਜ਼ਨਸ ਕਰਨਾ ਚੰਗੀ ਗੱਲ ਹੈ।
ਅੱਛਾ, ਜਦੋਂ ਬਈ ਤੁਸੀਂ ਪਹਿਲਾਂ ਮਤਲਬ ਜੋਬ ਕਰਦੇ ਸੀ ਨਾ, ਉਦੋਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ ਸੀਗੀਆਂ?
ਬਈ ਪ੍ਰਾਈਵੇਟ ਸੈਕਟਰ ਦੇ ਵਿੱਚ ਪ੍ਰੋਬਲਮਾਂ ਤਾਂ ਬਹੁਤ ਹੁੰਦੀਆਂ ਨੇ ਹੈ ਨਾ, ਜੇ ਦੇਖਿਆ ਜਾਵੇ ਤਾਂ, ਪਰ ਆਪਣੀ ਮਜਬੂਰੀ ਵੀ ਹੁੰਦੀ ਹੈ ਉਸ ਟਾਈਮ 'ਤੇ ਜੋਬ ਕਰਨਾ ਹੈ ਨਾ, ਚਾਹੇ ਤੁਸੀਂ ਫਾਈਨੈਂਸ਼ੀਅਲੀ ਪ੍ਰੋਬਲਮ ਲਾ ਲਓ ਜਾਂ ਕਿਸੇ ਵੀ ਤਰ੍ਹਾਂ ਦੀ ਲਾ ਲਓ।
ਹੂੰ। ਹੂੰ।
ਅਤੇ ਪ੍ਰੋਬਲਮ ਇਹ ਹੁੰਦੀ ਹੈ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਆਪਾਂ ਕਿਸੇ ਦੇ ਅੰਡਰ ਕੰਮ ਕਰਦੇ ਹਾਂ ਤਾਂ ਉਹਨਾਂ ਦੇ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਚੱਲਣਾ ਪੈਂਦਾ ਹੈ ਨਾ।
ਹੂੰ ਹੂੰ।
ਤਾਂ ਹਰ ਇੱਕ ਚੀਜ਼ ਜਿਹੜੀ ਹੈ, ਕਈ ਵਾਰੀ ਆਪਾਂ ਨੂੰ ਕੋਈ ਬੋਲਦਾ ਵੀ ਹੈ ਜਾਂ ਕਿਤੇ ਵੀ ਆਪਾਂ ਕੋਈ ਗਲਤੀ ਕਰਦੇ ਤਾਂ ਆਪਾਂ ਨੂੰ ਪਿੰਚ ਵੀ ਹੁੰਦੀ ਹੈ ਵੀ ਕਿਉਂ ਨਾ ਯਾਰ ਵੀ ਆਪਾਂ ਇਹਨਾਂ ਲਈ ਇੰਨਾ ਟਾਈਮ ਆਪਦਾ ਕੱਢ ਕੇ ਲਾਉਂਦੇ ਹਾਂ ਤਾਂ ਉਹ ਆਪਾਂ ਆਪਦੇ ਉੱਪਰ ਵੀ ਤਾਂ ਇਨਵੈਸਟ ਕਰ ਸਕਦੇ ਹਾਂ।
ਹੂੰ। ਹਾਂਜੀ ਹਾਂ। ਹੂੰ।
ਇਸ ਕਰਕੇ ਬਈ ਇਸ ਪਾਸੇ ਆਉਣ ਬਾਰੇ ਸੋਚ ਲਿਆ।
ਤੇ ਵੀਰੇ ਜਦੋਂ ਤੁਸੀਂ ਇਸ ਪਾਸੇ ਆਉਣਾ ਸੀਗਾ, ਉਦੋਂ ਤੁਹਾਨੂੰ ਕਿਹਨੇ ਗਾਈਡ ਕੀਤਾ?
ਗਾਈਡ ਬਈ ਕਿਸੇ ਨੇ ਨਹੀਂ ਕੀਤਾ ਸੀਗਾ, ਬਸ ਆਪਦੀ ਮਾਇੰਡ ਦੇ ਵਿੱਚ ਆਈਡੀਓਲੋਜੀ ਸੀਗੀ ਯਾਰ ਬਿਜ਼ਨਸ ਵਧੀਆ ਹੁੰਦਾ ਵੀ ਉਹ ਸੈੱਟ ਕਰਨਾ ਆਪਾਂ।
ਅੱਛਾ, ਤੇ ਬਈ ਜਦੋਂ ਤੁਸੀਂ ਬਿਜ਼ਨਸ ਸਟਾਰਟ ਕੀਤਾ, ਉਦੋਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਜਿਹੜੀਆਂ ਫੇਸ ਕਰਨੀਆਂ ਪਈਆਂ?
ਬਿਜ਼ਨਸ ਬਈ ਐਂ ਸੀਗਾ ਵੀ ਚਲੋ ਜਦੋਂ ਆਪਾਂ ਜੋਬ ਕਰਦੇ ਹਾਂ ਤਾਂ ਆਪਣਾ ਇੱਕ ਵਧੀਆ ਹੁੰਦਾ ਵੀ ਸੈਟਅਪ ਵੀ ਆਪਾਂ ਨੂੰ ਮੰਥਲੀ ਸੈਲਰੀ ਆ ਜਾਂਦੀ ਹੈ, ਕੋਈ ਉਹ ਨਹੀਂ ਹੁੰਦਾ ਹੈ ਨਾ ਵੀ ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਵੀ ਉਹ ਆਉਣੀ ਹੀ ਆਉਣੀ ਹੈ।
ਹੂੰ। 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 ਹੂੰ ਹੂੰ।
ਅਤੇ ਜਦੋਂ ਆਪਾਂ ਬਿਜ਼ਨਸ ਸਟਾਰਟ ਕਰਦੇ ਹਾਂ ਤਾਂ ਇੱਕ ਵਾਰ ਆਪਾਂ ਨੂੰ ਸਾਰੇ ਆਪਦੇ ਕੋਲੋਂ ਲਾਉਣੇ ਪੈਂਦੇ ਆ, ਤਾਂ ਪ੍ਰੋਬਲਮਾਂ ਇਹ ਵੇਖਣੀਆਂ ਪੈਂਦੀਆਂ ਵੀ ਜਿਹੜਾ ਤੁਹਾਡਾ ਇੱਕ ਵਾਰ ਇਨਕਮ ਚੱਲ ਰਹੀ ਹੁੰਦੀ ਹੈ, ਇੱਕ ਵਾਰੀ ਸਟੱਕ ਹੋ ਜਾਂਦੀ ਹੈ, ਵੀ ਉਹ ਤੁਹਾਨੂੰ ਆਪ ਜ਼ੀਰੋ ਤੋਂ ਸ਼ੁਰੂ ਕਰਨਾ ਪੈਂਦਾ ਸਾਰਾ ਕੁਛ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪ੍ਰੋਬਲਮ ਇਹ ਆਈਆਂ ਕਿਉਂਕਿ ਮੈਂ ਜਦੋਂ ਰੈਸਟੋਰੈਂਟ ਸ਼ੁਰੂ ਕਰਿਆ ਸੀ ਬਈ ਦੋ ਹਜ਼ਾਰ ਇੱਕੀ ਦੇ ਵਿੱਚ, ਪੰਦਰਾਂ ਫੈਬ ਦੋ ਹਜ਼ਾਰ ਇੱਕੀ ਦੇ ਵਿੱਚ ਆਪਾਂ ਸ਼ੁਰੂ ਕਰਿਆ ਸੀਗਾ ਅਤੇ ਵੀਹ ਮਾਰਚ ਨੂੰ ਬਾਈ ਜੀ ਲੋਕਡਾਊਨ ਲੱਗ ਗਿਆ ਸੀ।
ਹੂੰ। ਹਾਂਜੀ। ਅੱਛਾ, ਉਦੋਂ ਤਾਂ ਫਿਰ ਤੁਹਾਡਾ ਬਹੁਤ ਨੁਕਸਾਨ ਹੋ ਗਿਆ ਹੋਣਾ ਜਦੋਂ ਲੋਕਡਾਊਨ ਲੱਗਿਆ ਸੀਗਾ।
ਅਤੇ ਇਹ ਸਭ ਹਾਂਜੀ ਬਈ, ਬਹੁਤ ਨੁਕਸਾਨ ਹੋ ਗਿਆ। ਉਦੋਂ ਮੈਂ ਇੱਕ ਫੂਡ ਲਾਈਨ ਦੇ ਵਿੱਚ ਬਹੁਤ ਮਤਲਬ ਇਹ ਸੈ ਕਹਿ ਲਓ ਵੀ ਫਰੈਸ਼ਰ ਸੀਗਾ, ਮੈਨੂੰ ਕੁਛ ਵੀ ਪਤਾ ਨਹੀਂ ਸੀ ਹੈ ਨਾ, ਵੀ ਚਲੋ ਆਪਾਂ ਇਨਵੈਸਟ ਕਰਤਾ, ਰੈਸਟੋਰੈਂਟ ਖੋਲ੍ਹਤਾ।
ਹੂੰ। ਹਾਂਜੀ।
ਤਾਂ ਚਲੋ ਸਪੋਰਟ ਬਹੁਤ ਸੀਗੀ ਉਦੋਂ ਵੀ, ਯਾਰਾਂ ਦੋਸਤਾਂ ਮਿੱਤਰਾਂ ਦੀ ਵਧੀਆ ਸਪੋਰਟ ਸੀਗੀ ਅਤੇ ਬਟ ਐਂ ਆ ਵੀ ਜਦੋਂ ਲੋਕਡਾਊਨ ਲੱਗ ਗਿਆ, ਉਹਦੇ ਕਰਕੇ ਬਹੁਤ ਨੁਕਸਾਨ ਹੋਇਆ।
ਹੂੰ। ਹੂੰ ਹੂੰ।
ਇੱਕ ਨਵਾਂ ਨਵਾਂ ਰੈਸਟੋਰੈਂਟ ਸੀਗਾ, ਕਿਸੇ ਨੂੰ ਪਤਾ ਵੀ ਨਹੀਂ ਸੀ ਉਦੋਂ, ਅਤੇ ਇੱਕ ਮਹੀਨੇ ਦੇ ਵਿੱਚ ਹੀ ਰੈ ਲੋਕਡਾਊਨ ਲੱਗ ਗਿਆ।
ਹੂੰ।
ਉਸ ਤੋਂ ਬਾਅਦ ਬਹੁਤ ਲੋਸ ਹੋਇਆ ਸੀਗਾ।
ਅੱਛਾ, ਤੇ ਬਈ ਫਿਰ ਜਦੋਂ ਲੋਕਡਾਊਨ ਲੱਗਿਆ ਸੀ, ਉਦੋਂ ਇੰਨੀਆਂ ਤੁਹਾਨੂੰ ਦਿੱਕਤਾਂ ਆਈਆਂ ਹੈ ਨਾ, ਉਦੋਂ ਫਿਰ ਤੁਹਾਡਾ ਜੀਅ ਨਹੀਂ ਕੀਤਾ ਵੀ ਹਾਂ ਯਾਰ ਛੱਡ ਪਰੇ, ਇਹ ਕੰਮ ਨਹੀਂ ਕਰਨਾ?
ਹਾਂਜੀ।
ਸੈਲਰੀ ਵਧੀਆ ਸੀ, ਪਰ ਮੰਥ ਆ ਤਾਂ ਜਾਂਦੀ ਸੀ ਨਾ।
ਨਹੀਂ, ਇਹ ਚੀਜ਼ਾਂ ਗੱਲਾਂ ਤਾਂ ਮਾਇੰਡ ਦੇ ਵਿੱਚ ਬਹੁਤ ਆਉਂਦੀਆਂ ਨੇ ਵੀ ਯਾਰ ਵੀ ਉਸ ਟਾਈਮ 'ਤੇ ਸੈਲਰੀ ਬਈ ਅਕਾਊਂਟ 'ਚ ਆ ਜਾਂਦੀ ਸੀ, ਠੀਕ ਹੈ, ਵਰਤ ਲੈਂਦੇ ਸੀ, ਵੀ ਹੁਣ ਆਪਾਂ ਇੱਕ ਵਾਰੀ ਪੈਸਾ ਵੀ ਲਾ ਲਿਆ, ਲੋਕਡਾਊਨ ਲੱਗ ਗਿਆ, ਬਿਜ਼ਨਸ ਵੀ ਖੜ੍ਹਾ, ਚੱਲ ਨਹੀਂ ਰਿਹਾ ਕਿਸੇ ਪਾਸੇ, ਕੋਈ ਇਨਕਮ ਨਹੀਂ ਹੈਗੀ।
ਹੂੰ। ਹਾਂਜੀ। ਹੂੰ। ਹੂੰ ਹੂੰ। ਹੂੰ।
ਪਰ ਫਿਰ ਵੀ ਆਪਾਂ ਜੇ ਫਿਰ ਐਂ ਹੁੰਦਾ ਸੀਗਾ ਵੀ ਇਹੀ ਇੱਕ ਆਪਾਂ ਕਿੰਨਾ ਸੋਚ ਕੇ ਸਟੈਪ ਚੱਕਿਆ, ਅਤੇ ਜੇ ਹੁਣ ਪਿੱਛੇ ਹਟ ਗਏ ਤਾਂ ਫਿਰ ਇਸ ਤੋਂ ਬਾਅਦ ਆਪਾਂ ਤੋਂ ਆਪਣੇ ਤੋਂ ਅੱਗੇ ਨਹੀਂ ਵਧਿਆ ਜਾਣਾ।
ਹੂੰ। ਹਾਂਜੀ। ਹੂੰ। ਹੂੰ ਹੂੰ।
ਇਹ ਚੀਜ਼ਾਂ ਸੀ ਮਾਇੰਡ ਦੇ ਵਿੱਚ ਵੀ ਕੋਈ ਗੱਲ ਨਹੀਂ, ਔਖਾ ਟਾਈਮ ਆ, ਨਿਕਲ ਜੂਗਾ, ਵੀ ਆਪਾਂ Struggle ਕਰਦੇ ਹਾਂ ਤਾਂ ਫਿਰ ਇਸ ਚੀਜ਼ ਦੇ ਵਿੱਚ ਅੱਗੇ ਜਾ ਕੇ ਆਪਾਂ ਨੂੰ ਫਰਕ।
ਹੂੰ। ਮਤਲਬ ਜਿਵੇਂ ਕੰਮ ਕੀਤਾ ਨਾ, ਉਹ 'ਚ ਹਿੰਮਤ ਰੱਖਣੀ ਬਹੁਤ ਜ਼ਰੂਰੀ ਹੁੰਦੀ ਹੈ, ਹੈ ਨਾ, ਪੇਸ਼ੈਂਸ ਬਹੁਤ ਹੁੰਦੀਆਂ ਨੇ।
ਪੇਸ਼ੈਂਸ ਰੱਖਣਾ ਬਾਈ ਜ਼ਰੂਰੀ ਹੈ, ਸਬਰ ਰੱਖਣਾ ਬਹੁਤ ਜ਼ਰੂਰੀ ਹੈ। ਲੋਕ ਬਹੁਤ ਗੱਲਾਂ ਕਰਦੇ ਹੁੰਦੇ ਆ ਬਈ ਵੀ ਯਾਰ ਇਹ ਨਹੀਂ ਚੱਲਦਾ ਜਾਂ ਐਂ ਆ, ਤੁਸੀਂ ਵਧੀਆ ਸੀ ਬਈ ਨੌਕਰੀ ਕਰਦੇ ਸੀ, ਕਿਹੜੇ ਪਾਸੇ ਪੈ ਗਏ ਯਾਰ, ਐਂ ਧੱਕੇ ਖਾਈ ਜਾਂਦੇ ਹੋ, ਕੰਮ ਆਉਂਦਾ ਨਹੀਂ, ਪੈਸਾ ਨਹੀਂ ਆਉਂਦਾ।
ਹੂੰ। ਹਾਂਜੀ। ਹੂੰ।
ਪਰ ਉਹ ਚੀਜ਼ਾਂ ਨੂੰ ਇਗਨੋਰ ਕਰਕੇ ਬਈ ਅੱਗੇ ਵਧਿਆ ਜਾਂਦਾ, ਕਿਉਂਕਿ ਯਾਰ ਲੋਕਾਂ ਨੂੰ ਨਹੀਂ ਪਤਾ ਵੀ ਤੁਸੀਂ ਕੀ ਫੇਸ ਕਰ ਰਹੇ ਹੋ ਕੀ ਨਹੀਂ।
ਹੂੰ। ਹੂੰ।
ਉਹ ਜਾਂ ਤਾਂ ਜਿਹੜਾ ਬੰਦਾ ਫੇਸ ਕਰ ਰਿਹਾ ਹੁੰਦਾ ਉਹਨੂੰ ਪਤਾ ਹੁੰਦਾ, ਅਤੇ ਜਾਂ ਜਿਹਦੇ 'ਤੇ ਉੱਤੇ ਬੀਤਦੀ ਹੁੰਦੀ ਹੈ, ਕਿਉਂਕਿ ਥਰਡ ਬੰਦੇ ਨੂੰ ਨਹੀਂ ਪਤਾ ਵੀ ਤੁਸੀਂ ਕਿੱਥੇ ਖੜ੍ਹੇ ਹੋ ਅਤੇ ਕੀ ਫੇਸ ਕਰ ਰਹੇ ਹੋ, ਅਤੇ ਉਹ 'ਚ ਕਿਉਂਕਿ ਅਗਲੇ ਨੂੰ ਪਤਾ ਹੀ ਨਹੀਂ ਹੈਗਾ ਵੀ ਤੁਸੀਂ ਕਰ ਕੀ ਰਹੇ ਹੋ ਜਾਂ ਤੁਹਾਡਾ ਦਿਮਾਗ ਕੀ ਹੈ, ਤੁਸੀਂ ਸੋਚ ਕੀ ਰਹੇ ਹੋ, ਕਿਵੇਂ ਚੱਲ ਰਹੇ ਹੋ, ਅੱਗੇ ਵਧ ਰਹੇ ਹੋ ਜਾਂ ਨਹੀਂ ਵਧ ਰਹੇ, ਉਹ ਆਪਾਂ ਨੂੰ ਪਤਾ ਹੁੰਦਾ।
ਹਾਂਜੀ। ਹੂੰ ਹੂੰ। ਹੂੰ। ਹੂੰ।
ਥਰਡ ਬੰਦਾ ਸਿਰਫ ਗੱਲਾਂ ਕਰ ਸਕਦਾ ਹੁੰਦਾ ਵੀ ਛੱਡੋ ਯਾਰ, ਕਿਹੜੇ ਕੰਮੀ ਪੈ ਗਏ ਤੁਸੀਂ, ਐਂ ਹੁੰਦਾ ਜਾਂ ਉਹ ਹੁੰਦਾ।
ਹੂੰ ਹੂੰ। ਮਤਲਬ ਲੋਕਾਂ ਨੇ ਮਿਸਗਾਈਡ ਤਾਂ ਬਹੁਤ ਕੀਤਾ ਹੋਣਾ ਨਾ?
ਬਹੁਤ ਬਈ, ਬਹੁਤ ਹੁੰਦਾ ਯਾਰ, ਸਾਰੇ ਹੀ ਕਰਦੇ ਆ ਬਈ ਵੀ ਯਾਰ ਵੀ ਕਿੱਥੇ ਪੰਗਾ ਲੈ ਲਿਆ ਯਾਰ, ਚੰਗਾ ਭਲਾ ਸੀ ਕੰਮ ਛੱਡ ਕੇ ਫਿਰ ਬਈ ਨੌਕਰੀ ਲੱਗ ਗਿਆ, ਐਂ ਜੇ ਆ, ਕੋਈ ਗੱਲ ਨਹੀਂ।
ਹੂੰ। ਹੂੰ। ਹੂੰ।
ਪਰ ਆਪਾਂ ਬਈ ਲੱਗੇ ਰਹੇ ਵੀ ਆਪਦੇ ਕੰਮ 'ਤੇ ਫੋਕਸ ਰੱਖਿਆ, ਮਿਹਨਤ ਬਈ ਕਰਾਂਗੇ ਯਾਰ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਲੋਕਡਾਊਨ ਲੱਗ ਗਿਆ, ਖੁੱਲੂਗਾ ਤਾਂ ਫਿਰ ਕੰਮ ਚੱਲ ਪਊਗਾ।
ਮਤਲਬ ਡਟੇ ਰਹੇ ਆ ਵੀ ਆਪਦੀ ਮਿਹਨਤ ਹੈਗੀ, ਹੈ ਨਾ? ਹਾਂ। ਹੂੰ। ਹਾਂਜੀ ਹਾਂ। ਅਤੇ ਬਾਈ ਫਿਰ ਉਸ ਤੋਂ ਬਾਅਦ ਤੁਹਾਨੂੰ ਸਟਾਫ ਦੀ ਵੀ ਕਮੀ ਆਈ ਹੋਣੀ ਆ?
ਸਟਾਫ ਦੀ ਤਾਂ ਬਈ ਕਮੀ ਆਉਂਦੀ ਹੈ, ਕਿਉਂਕਿ ਜਦੋਂ ਲੋਕਡਾਊਨ ਲੱਗ ਜਾਂਦਾ ਜਦੋਂ ਆਪਾਂ ਉਦੋਂ ਫਿਰ ਆਪਾਂ ਜਿਹੜਾ ਸਟਾਫ ਆ ਉਦੋਂ ਇੱਕ ਵਾਰੀ ਆਪਾਂ ਹਟਾ ਤਾ ਸੀਗਾ, ਕਿਉਂਕਿ ਕੈਫੇ ਬੰਦ ਹੋ ਗਏ ਸੀਗੇ।
ਹੂੰ। ਹੂੰ। ਹਾਂਜੀ ਹਾਂ।
ਫਿਰ ਉਸ ਤੋਂ ਬਾਅਦ ਸਟਾਫ ਲੱਭਣ ਦੇ ਵਿੱਚ ਪ੍ਰੋਬਲਮ ਤਾਂ ਆਉਂਦੀ ਹੈ ਬਈ।
ਹੂੰ।
ਫਿਰ ਉਸ ਤੋਂ ਬਾਅਦ ਕਾਫੀ ਚੀਜ਼ਾਂ ਦਾ ਦੇਖਣਾ ਪੈਂਦਾ ਵੀ, ਕਿਉਂਕਿ ਸੈਲਰੀ ਵੀ ਆਪਾਂ ਫਿਰ ਦੇ ਨਹੀਂ ਸਕਦੇ ਹੁੰਦੇ ਖੜ੍ਹੇ ਕੰਮ ਦੇ ਵਿੱਚ।
ਹੂੰ। ਹਾਂਜੀ ਹਾਂਜੀ। ਹੂੰ।
ਤਾਂ ਬਾਕੀ ਐਂ ਹੁੰਦਾ ਵੀ ਚੱਲਦਾ ਰਹਿੰਦਾ ਨਾਲ ਨਾਲ ਸਾਰਾ ਕੁਛ।
ਹੂੰ। ਅਤੇ ਬਾਈ ਜਦੋਂ ਤੁਸੀਂ ਮੰਨ ਕੇ ਕੰਮ ਕੀਤਾ ਸੀ, ਹੈ ਨਾ, ਤੁਸੀਂ ਉਦੋਂ ਮਲੋਟ ਏਰੀਆ ਦੱਸਿਆ ਜਿਵੇਂ ਤੁਸੀਂ ਆਪਦਾ, ਅਤੇ ਉਦੋਂ ਤੁਸੀਂ ਮਲੋਟ ਏਰੀਏ 'ਚ ਕਿਉਂ ਨਹੀਂ ਕੀਤਾ, ਮਤਲਬ ਬਠਿੰਡੇ ਆ ਕੇ ਹੀ ਕਿਉਂ ਕੰਮ ਕੀਤਾ, ਉਹਦਾ ਕੀ ਰੀਜ਼ਨ ਸੀਗਾ ਮੇਨ?
ਹਾਂਜੀ ਹਾਂਜੀ। ਬਈ ਰੀਜ਼ਨ ਇਹ ਸੀਗਾ ਕਿ ਇੱਕ ਤਾਂ ਯਾਰ ਬਠਿੰਡਾ ਸਿਟੀ ਬਹੁਤ ਵੱਡੀ ਹੈ, ਹੈ ਨਾ।
ਹਾਂਜੀ। ਹੂੰ।
ਦੂਜੀ ਗੱਲ ਇਹ ਹੈ ਕਿ ਮੈਨੂੰ ਬਠਿੰਡੇ ਰਹਿੰਦੇ ਨੂੰ ਡੇਢ ਦੋ ਸਾਲ ਹੋ ਗਏ ਸੀ, ਕਿਉਂਕਿ ਮੈਂ ਜੋਬ ਵੀ ਬਠਿੰਡੇ ਕਰਦਾ ਸੀ।
ਅੱਛਾ, ਪਹਿਲਾਂ ਜੋਬ ਬਠਿੰਡੇ ਕਰਦੇ ਸੀ।
ਪਹਿਲਾਂ ਮੈਂ ਜੋਬ ਬਠਿੰਡੇ ਕਰਦਾ ਸੀ, ਤਾਂ ਉਹਦੇ ਕਰਕੇ ਕੀ ਸੀਗਾ ਵੀ ਇੱਥੇ ਸਾਰੇ ਯਾਰ ਦੋਸਤ ਇੱਥੇ ਸੀਗੇ, ਵੀ ਆਪਾਂ ਨੂੰ ਐਂ ਸੀਗਾ ਵੀ ਆਪਣੀ ਸਪੋਰਟ ਹੋ ਜੂਗੀ, ਵੀ ਆਪਣੇ ਕੋਲੇ ਨਾਲ ਖੜ੍ਹੇ ਨੇ ਜਿਹੜੇ ਜਿਹੜੇ ਨਾਲ ਖੜ੍ਹੇ ਨੇ, ਸਰਕਲ ਵਧੀਆ ਸੀਗਾ ਵੀ ਆਪਣੇ ਨਾਲ ਖੜ੍ਹੇ ਨੇ ਜਿਹੜੇ ਵੀ ਹੈਗੇ ਨੇ, ਵੀ ਉਹ ਸਪੋਰਟ ਕਰਨਗੇ।
ਹੂੰ। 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 ਮਤਲਬ ਸਰਕਲ ਵਧੀਆ ਸੀਗਾ। ਹੂੰ।
ਆਹ ਚੱਕਰ।
ਅਤੇ ਫਿਰ ਪੂਰੀ ਫੁੱਲ ਸਪੋਰਟ ਕੀਤੀ ਯਾਰਾਂ ਬੇਲੀਆਂ ਨੇ?
ਹਾਂ ਬਈ, ਉਸ ਟਾਈਮ 'ਤੇ ਪੂਰੀ ਫੁੱਲ ਸਪੋਰਟ ਸੀ। ਚਲੋ ਅੱਜ ਜਿੱਥੇ ਵੀ ਹੋਣਗੇ ਬਈ ਵਧੀਆ ਰਹਿਣ, ਹੈ ਨਾ, ਵੀ ਹੋ ਜਾਂਦੀਆਂ ਸੌ ਗੱਲਾਂ ਬਾਤਾਂ, ਵੀ ਚਲੋ ਅੱਜ ਆਪਣੀ ਨਹੀਂ ਬਣਦੀ ਉਹਨਾਂ ਨਾਲ, ਪਰ ਉਸ ਟਾਈਮ 'ਤੇ ਬਈ ਮੈਂ ਅੱਜ ਵੀ ਉਹਨਾਂ ਦੀ ਪਿੱਠ ਸੁਣਦੀ ਹੈ ਵੀ ਜਿ ਜਿੰਨਾ ਉਹਨਾਂ ਨੇ ਮੇਰੇ ਨਾਲ ਖੜ੍ਹ ਕੇ ਮੇਰੇ ਨਾਲ ਕੰਮ ਕੀਤਾ ਬਈ ਕੋਈ ਨਹੀਂ ਕਰ ਸਕਦਾ ਨਾ।
ਹੂੰ। ਹੂੰ। ਹਾਂਜੀ ਹਾਂ। ਹੂੰ। ਹਾਂਜੀ। ਹੂੰ।
ਬਹੁਤ ਸਪੋਰਟ ਕੀਤੀ ਹੈ ਰੈਸਟੋਰੈਂਟ ਲਾਈਨ ਦੇ ਵਿੱਚ, ਹੈ ਨਾ, ਅਤੇ ਪੂਰੀ ਦੱਬ ਕੇ ਸਪੋਰਟ ਕਰੀ ਹੈ।
ਹੂੰ।
ਚਲੋ ਉਹ ਤੋਂ ਬਾਅਦ ਸੌ ਗੱਲਾਂ ਹੋ ਜਾਂਦੀਆਂ ਨੇ ਵੀ ਆਪਦੇ ਚਲੋ ਵਿਚਾਰ ਲਾ ਲਓ ਨਹੀਂ ਮੇਲ ਖਾਂਦੇ ਜਾਂ ਕਿਵੇਂ ਵੀ ਕਈ ਗੱਲਾਂ ਕਰਕੇ ਦੂਰੀਆਂ ਪੈ ਜਾਂਦੀਆਂ ਨੇ, ਪਰ ਉਸ ਟਾਈਮ 'ਤੇ ਬਈ ਉਹਨਾਂ ਨੇ ਪੂਰਾ ਸਾਥ ਦਿੱਤਾ ਸੀ।
ਹੂੰ। ਹਾਂਜੀ ਹਾਂ। ਹੂੰ ਹੂੰ।
ਫਾਦਰ ਸਾਹਿਬ ਬਈ ਖੇਤੀ ਕਰਦੇ ਜੀ।
ਅਤੇ ਤੁਹਾਡਾ ਨਹੀਂ ਮਨ ਹੋਇਆ ਵੀ ਉਹਨਾਂ ਨਾਲ ਹਾਂ ਖੇਤੀ ਦੇ ਵਿੱਚ ਜਾਣਾ, ਹੈ ਨਾ?
ਬਾਈ ਮੈਂ ਕੀਤੀ ਹੈ, ਬਹੁਤ ਖੇਤੀ ਕੀਤੀ ਹੈ ਪਹਿਲਾਂ।
ਹੂੰ ਹੂੰ
ਸਟੂਡੈਂਟ ਲਾਈ ਜਦੋਂ ਲਾਈਫ ਹੁੰਦੀ ਸੀ ਆਪਣੀ, ਉਦੋਂ ਘਰਦਿਆਂ ਨਾਲ ਬਹੁਤ ਕੰਮ ਕਰਾਇਆ ਗਿਆ ਬਾਈ।
ਹੂੰ ਹੂੰ।
ਪਰ ਐਂ ਹੁੰਦਾ ਸੀ ਯਾਰ ਵੀ ਜਾਂ ਤਾਂ ਬਈ ਜ਼ਮੀਨ ਚੰਗੀ ਹੋਵੇ, ਆਪਦੀ ਹੋਵੇ, ਵਾਹੀ ਹੋਵੇ, ਫਿਰ ਤਾਂ ਬਈ ਸਵਾਦ ਆਉਂਦਾ।
ਹਾਂਜੀ। ਹੂੰ ਹੂੰ
ਜਦੋਂ ਆਪਾਂ ਨੂੰ ਐਂ ਹੋਵੇ ਵੀ ਯਾਰ ਵੀ ਠੀਕ ਆ, ਵੀ ਆਪਣੇ ਟਾਈਮ ਪਾਸ ਜੋਗੀ ਹੋਈ ਆ, ਤਾਂ ਫਿਰ ਆਪਾਂ ਨੂੰ ਨਾਲ ਹੋਰ ਕੋਈ ਕੰਮ ਕਰਨਾ ਜ਼ਰੂਰੀ ਹੈ, ਕਿਉਂਕਿ ਬਈ ਫਸਲ ਦੇ ਵਿੱਚੋਂ ਜੇ ਦੇਖੋ ਵੀ ਜੇ ਅੱਜ ਦੇਖਿਆ ਵੀ ਜਾਵੇ ਵੀ ਹੁਣ ਨਰਮੇ ਦੀ ਫਸਲ ਸੀਗੀ, ਵੀ ਕਿੰਨੀ ਮਿਹਨਤ ਕੀਤੀ ਸੀ ਬਈ, ਐਂਡ 'ਤੇ ਆ ਕੇ ਮੀਂਹ ਨੇ ਖਰਾਬ ਕਰਤੀ, ਇੱਕ ਸੁੰਡੀ ਨੇ ਖਰਾਬ ਕਰਤੀ, ਹੁਣ ਉਹ ਸਾਰਾ ਖਰਚਾ ਪੱਲਿਓਂ ਪੈ ਗਿਆ।
ਹੂੰ ਹੂੰ। ਹਾਂਜੀ ਹਾਂ। ਹੂੰ ਹੂੰ। ਹਾਂ, ਉਹੀ ਆ ਵੀ ਐਂਡ 'ਤੇ ਆ ਕੇ ਫਸਲ ਆ ਜਿਹੜੀ ਖਰਾਬ ਹੋ ਜਾਂਦੀ ਹੈ।
ਵੀ ਐਂਡ 'ਤੇ ਆ ਕੇ ਬਈ ਉਹਦੇ 'ਚ ਐਂ ਹੁੰਦਾ ਵੀ ਯਾਰ ਵੀ ਹੁਣ ਉਹ ਗੱਲਾਂ ਰਹਿ ਨਹੀਂ ਗਈਆਂ ਹੈਗਾ, ਵੀ ਆਪਾਂ ਨੂੰ ਕਨਫਰਮ ਨਹੀਂ ਹੈਗਾ ਵੀ ਆਪਾਂ ਨੂੰ ਪੱਲੇ ਪਊਗੀ ਜਾਂ ਨਹੀਂ ਪਊਗੀ।
ਹੂੰ ਹੂੰ। ਹਾਂਜੀ।
ਵੀ ਮਿਹਨਤ ਵੀ ਕਈ ਵਾਰੀ ਪੱਲੇ ਨਹੀਂ ਪੈਂਦੀ, ਫਿਰ ਉੱਥੇ ਆ ਕੇ ਦਿਲ ਦੁਖਦਾ ਬਈ।
ਹੂੰ
ਬਿਜ਼ਨਸ ਦੇ ਵਿੱਚ ਐਂ ਆ ਵੀ ਇੱਕ ਵਾਰ ਟਾਈਮ ਲੱਗਦਾ, ਸਬਰ ਰੱਖਣਾ ਪੈਂਦਾ।
ਹੂੰ।
ਜਦੋਂ ਤੁਹਾਡਾ ਕੰਮ ਚੱਲ ਪਿਆ ਫਿਰ ਤਾਂ ਚਲੋ ਵਧੀਆ ਸਿਸਟਮ ਸੈੱਟ ਹੋ ਜਾਂਦਾ।
ਹਾਂਜੀ, ਫਿਰ ਤਾਂ ਚਲੋ ਸਰਕਲ ਸਾਰਾ ਚੱਲ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਅਤੇ ਫਿਰ ਵੀਰੇ ਜਿਵੇਂ ਫੈਮਿਲੀ ਨੇ, ਫਾਦਰ ਸਾਹਿਬ ਨੇ ਫਿਰ ਫੁੱਲ ਸਪੋਰਟ ਕੀਤੀ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਆਏ ਸੀਗੇ ਜੋਬ ਛੱਡ ਕੇ?
ਜਦੋਂ ਬਈ ਮੈਂ ਜੋਬ ਛੱਡੀ ਸੀ ਤਾਂ ਮੈਂ ਘਰਦਿਆਂ ਨੂੰ ਪਹਿਲਾਂ ਦੱਸਿਆ ਹੀ ਨਹੀਂ ਸੀਗਾ ਵੀ ਮੈਂ ਕੰਮ ਸ਼ੁਰੂ ਕਰਨਾ।
ਹੂੰ। ਅੱਛਾ।
ਕੰਮ ਸ਼ੁਰੂ ਕਰਨ ਤੋਂ ਓਪਨਿੰਗ ਤੋਂ ਹਫ਼ਤਾ ਕੁ ਪਹਿਲਾਂ ਦੱਸਿਆ ਸੀ ਵੀ ਇੱਦਾਂ ਇੱਕ ਰੈਸਟੋਰੈਂਟ ਕੀਤਾ ਤਾਂ ਆਪਾਂ ਉਹਦੀ ਓਪਨਿੰਗ ਆ।
ਹੂੰ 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 ਹੂੰ।
ਮੈਂ ਉਹਦੇ ਦਾਦਾ ਜੀ ਤੋਂ ਓਪਨਿੰਗ ਕਰਵਾਈ ਸੀ।
ਅੱਛਾ।
ਅਤੇ ਠੀਕ ਹੈ, ਘਰਦਿਆਂ ਨੇ ਵਧੀਆ ਸਪੋਰਟ ਵੀ ਕੀਤੀ ਸੀ, ਨਹੀਂ ਵੀ ਕੀਤੀ ਕਹਿ ਸਕਦੇ ਹੋ, ਡੀਮੋਟੀਵੇਟ ਵੀ ਕੀਤਾ, ਕਿਉਂਕਿ ਕਿਉਂਕਿ ਐਂ ਹੁੰਦਾ ਵੀ ਇੱਕ ਸਿਸਟਮ ਚੱਲਦਾ ਆਉਂਦਾ ਵੀ ਤੁਹਾਡਾ ਵੀ ਇੱਕ ਫਿਕਸ ਜਿਹਾ ਫਿਕਸ ਜਿਹਾ ਸੈਟਅਪ ਹੁੰਦਾ ਵੀ ਸੈਲਰੀ ਆ ਰਹੀ ਹੈ, ਇਨਕਮ ਆ ਰਹੀ ਹੈ।
ਹੂੰ ਹੂੰ। ਹਾਂ, ਡੀਮੋਟੀਵੇਟ ਹੁੰਦਾ ਇੱਕ ਵਾਰ ਵੀ। ਹੂੰ। ਹਾਂ, ਵੀ ਇੱਕ ਵਾਰ ਹਾਂ ਇਨਕਮ ਬੰਦ ਹੋ ਜੂਗੀ ਉੱਧਰ।
ਤਾਂ ਫਿਰ ਜਦੋਂ ਆਪਾਂ ਜੋਬ ਛੱਡ ਦਿੰਦੇ ਹਾਂ, ਫਿਰ ਘਰਦਿਆਂ ਨੂੰ ਫੀਲ ਤਾਂ ਹੁੰਦਾ ਹੀ ਹੈ ਵੀ ਚੰਗੀ ਭਲੀ ਨੌਕਰੀ ਕਰਦਾ ਕਰਦਾ ਤੂੰ ਕਿਹੜੇ ਪਾਸੇ ਆ ਗਿਆ, ਹੈ ਨਾ।
ਹੂੰ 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 ਹੂੰ
ਫਿਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਹੈਗਾ। ਅਤੇ ਕਿਉਂਕਿ ਉਹਨਾਂ ਨੂੰ ਜਿਵੇਂ ਉਹ ਆਪਾਂ ਪਿੰਡਾਂ 'ਚ ਰਹਿਣ ਵਾਲੇ ਹਾਂ ਬਈ, ਤਾਂ ਉਹਨਾਂ ਨੂੰ ਬਿਜ਼ਨਸ ਬਾਰੇ ਇੰਨਾ ਨੌਲੇਜ ਨਹੀਂ ਹੁੰਦੀ ਵੀ ਜਿੰਨੀ ਆਪਾਂ ਬਾਹਰ ਰਹਿ ਕੇ ਸਿੱਖਦੇ ਹਾਂ, ਆਪਾਂ ਦੇਖਦੇ ਹਾਂ ਬਾਹਰ ਰਹਿ ਕੇ ਵੀ ਕਿਹੜੀ ਚੀਜ਼ ਦਾ ਸਕੋਪ ਹੈ, ਕਿਹੜੀ ਦਾ ਨਹੀਂ ਹੈਗਾ, ਉਹਨਾਂ ਨੂੰ ਨਹੀਂ ਪਤਾ ਹੁੰਦਾ।
ਹੂੰ ਹੂੰ ਹੂੰ।
ਉਹਨਾਂ ਵਾਸਤੇ ਉਹੀ ਚੀਜ਼ ਜ਼ਰੂਰੀ ਹੈ ਵੀ ਜਿਹੜੀ ਆਪਾਂ ਨੂੰ ਘਰਦਿਆਂ ਨੇ ਸੈੱਟ ਕੀਤੀ ਹੁੰਦੀ ਹੈ ਵੀ ਪੁੱਤ ਵੀ ਤੂੰ ਆਹ ਕੰਮ ਕਰਨਾ ਤਾਂ ਆਹੀ ਆਹੀ ਕੰਮ ਕਰਨਾ ਜਾਂ ਆਹੀ ਲਾਈਨ 'ਚ ਜਾਣਾ, ਜਾਂ ਤੇਰਾ ਵਧੀਆ ਸੈਟਅਪ ਸੀਗਾ ਵੀ ਪੈਸੇ ਆਈ ਜਾਂਦੇ ਸੀਗੇ, ਠੀਕ ਹੈ, ਵੀ ਹੁਣ ਸਾਰਾ ਕੁਛ ਰੁਕ ਗਿਆ, ਨਾਲੇ ਪੈ ਪੱਲਿਓਂ ਪੈਸੇ ਲਾ ਲਏ, ਨਾਲੇ ਹੁਣ ਕੋਈ ਪੈਸੇ ਨਹੀਂ ਆਉਣੇ ਜਾਂ ਕੁਛ ਵੀ ਆ, ਲੋਕਡਾਊਨ ਲੱਗ ਗਿਆ ਸੀ ਉਹਦੇ ਕਰਕੇ, ਤਾਂ ਉਹ ਹੌਲੀ ਹੌਲੀ ਸੈਟਅਪ ਹੁੰਦਾ ਬਈ।
ਹਾਂ, ਵੀ ਤੂੰ ਇਹੀ ਕੰਮ ਕਰਨਾ ਜਾਂ ਆਹੀ ਲਾਈਨ 'ਚ ਜਾਣਾ ਜਾਂ ਇੱਦਾਂ ਕਰਨਾ। ਹੂੰ ਹੂੰ ਹੂੰ। ਜਿਵੇਂ ਓਪਨਿੰਗ ਤੋਂ ਬਾਅਦ ਨਾ ਲੋਕਡਾਊਨ ਲੱਗਿਆ, ਉਦੋਂ ਘਰਦਿਆਂ ਨੇ ਇੱਕ ਵਾਰ ਤਾਂ ਇਹ ਕਹੀ ਹੋਣਾ ਵੀ ਹਾਂ ਜੇ ਜੋਬ ਕਰਦੇ ਹੁੰਦੇ ਤਾਂ ਵਧੀਆ ਸੀ, ਹੈ ਨਾ, ਹੁਣ ਵੀ ਖਰਚਾ ਸਾਰਾ ਪੱਲੋਂ ਪੈ ਰਿਹਾ, ਹੈ ਨਾ।
ਹਾਂ ਬਈ, ਉਹ ਤਾਂ ਹੁੰਦੀ ਹੈ, ਉਹ ਚੀਜ਼ ਤਾਂ ਹੁੰਦੀ ਹੈ ਬਈ।
ਹੂੰ।
ਉਸ ਟਾਈਮ 'ਤੇ ਮੇਰੇ ਕੋਲ ਵਧੀਆ ਕਾਰ ਸੀ ਵੀ ਆਪਦੀ, ਠੀਕ ਹੈ ਬਈ, ਮੈਂ ਉਹ ਵੀ ਸੇਲ ਕਰਤੀ ਸੀਗੀ ਵੀ ਯਾਰ ਕੋਈ ਗੱਲ ਨਹੀਂ, ਜਦੋਂ ਜੇ ਰੱਬ ਨੇ ਦਿੱਤਾ ਤਾਂ ਹੋਰ ਲੈ ਲਾਂਗੇ, ਪਰ ਆਪਾਂ ਬਿਜ਼ਨਸ ਤੋਂ ਪਿੱਛੇ ਨਹੀਂ ਹਟਣਾ ਇੱਕ ਵਾਰ।
ਅੱਛਾ। ਹੂੰ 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 ਹੂੰ। ਅਤੇ ਇੱਕ ਬਾਈ ਜਦੋਂ ਤੁਸੀਂ ਕੈਫੇ ਓਪਨ ਕੀਤਾ ਸੀ, ਹੈ ਨਾ, ਉਦੋਂ ਜਿਵੇਂ ਕਸਟਮਰ ਹੁੰਦਾ ਹੈ ਨਾ, ਜਿਵੇਂ ਪਹਿਲੀ ਪਹਿਲੀ ਵਾਰ ਨਹੀਂ ਆਉਂਦਾ ਕੋਈ, ਹੈ ਨਾ, ਛੇਤੀ ਛੇਤੀ, ਕਿੰਨਾ ਟਾਈਮ ਇਹੋ ਜਿਹਾ ਸੀਗਾ ਵੀ ਹਾਂ ਜਦੋਂ ਤੁਸੀਂ ਵਿਹਲੇ ਬੈਠਦੇ ਹੁੰਦੇ ਸੀਗੇ ਇੱਥੇ?
ਬਈ ਮੈਨੂੰ ਐਂ ਲੱਗਦਾ ਵੀ ਵੱਧ ਤੋਂ ਵੱਧ ਪੰਜ ਸੱਤ ਦਿਨ ਹੀ ਇੱਦਾਂ ਦੇ ਸੀਗੇ ਵੀ ਜਿਹਦੇ ਕਰਕੇ ਵੀ ਮੈਨੂੰ ਲੱਗਿਆ ਸੀਗਾ ਵੀ ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਪੂਰਾ ਸੈੱਟ ਹੋ ਗਿਆ ਸੀਗਾ ਜੀ। ਪਰ ਉਸ ਤੋਂ ਬਾਅਦ ਲੋਕਡਾਊਨ ਲੱਗਣ ਕਰਕੇ ਇੱਕ ਵਾਰੀ ਸਾਰਾ ਕੁਛ ਸਿਸਟਮ ਉੱਥੇ ਹੀ ਫਿਰ ਜ਼ੀਰੋ ਲੈਵਲ 'ਤੇ ਸ਼ੁਰੂ ਹੋ ਗਿਆ ਸੀਗਾ।
ਹੂੰ
ਜਦੋਂ ਉਸ ਤੋਂ ਬਾਅਦ ਅਗਸਤ ਦੇ ਵਿੱਚ ਜਾ ਕੇ ਚੱਲਿਆ ਸੀਗਾ, ਸੈਟਅਪ ਹੋਇਆ ਸੀਗਾ, ਦੁਬਾਰਾ ਓਪਨ ਕੀਤਾ ਸੀਗਾ, ਤਾਂ ਉਦੋਂ ਮਿਹਨਤ ਜ਼ਰੂਰ ਕਰਨੀ ਪਈ ਸੀ ਦੁਬਾਰਾ, ਕਿਉਂਕਿ ਅਜੀਤ ਰੋਡ 'ਤੇ ਆਪਣਾ ਤਾਂ ਅਜੀਤ ਰੋਡ 'ਤੇ ਜਿਹੜਾ ਕੰਮ ਉਹ ਜ਼ਿਆਦਾ ਸਟੂਡੈਂਟ ਦੇ ਸਿਰ 'ਤੇ ਆ, ਤਾਂ ਜਦੋਂ ਇੰਸਟੀਚਿਊਟ ਬੰਦ ਹੋ ਜਾਂਦੇ ਤਾਂ ਕੰਮ ਵੀ ਬੰਦ ਹੋ ਜਾਂਦੇ ਨੇ।
ਹੂੰ। ਹਾਂਜੀ ਹਾਂ। ਹੂੰ।
ਜਿਵੇਂ ਬਈ ਮੇਨ ਹੁਣ ਜਿਵੇਂ ਇੰਸਟੀਚਿਊਟ ਦੇ ਵਿੱਚ ਕਈ ਵਾਰ ਛੁੱਟੀਆਂ ਆ ਜਾਂਦੀਆਂ ਨਾ, ਜਿਵੇਂ ਕੋਈ ਸੰਡੇ ਆ ਗਿਆ, ਸੈਟਰਡੇ ਆ ਗਿਆ ਨਾ, ਉਦੋਂ ਕਰਾਊਡ ਜਿਵੇਂ ਘੱਟ ਜਾਂਦਾ ਨਾ ਜੀਤ ਰੋਡ 'ਤੇ, ਅਤੇ ਉਦੋਂ ਫਿਰ ਮੰਨ ਕੇ ਚੱਲੋ ਵੀ ਕਿੰਨਾ ਕੁ ਤੁਹਾਡੇ ਕੋਲ ਕਸਟਮਰ ਹੁੰਦਾ ਵੀ ਰੈਗੂਲਰ ਕਸਟਮਰ ਹੁੰਦਾ ਜਾਂ ਕਿਵੇਂ?
ਹਾਂਜੀ ਹਾਂਜੀ। ਰੈਗੂਲਰ ਕਸਟਮਰ ਬਈ ਉਦੋਂ ਇਹ ਸਮਝ ਲਓ ਵੀ ਜੇ ਸੌ ਦੇ ਵਿੱਚੋਂ ਦੇਖੀਏ ਤਾਂ ਛੁੱਟੀਆਂ ਵਾਲੇ ਦਿਨ ਵੀਹ ਪਰਸੈਂਟ ਕੰਮ ਹੁੰਦਾ।
ਹੂੰ। ਅੱਛਾ, ਅਤੇ ਉਦੋਂ ਬਈ ਫਿਰ ਐਂ ਨਹੀਂ ਗਾ ਲੱਗਦਾ ਹੈਗਾ ਵੀ ਯਾਰ ਹਾਂ ਵੀ ਇੰਨਾ ਆਪਣਾ ਡਾਊਨ ਜਾ ਰਿਹਾ ਕੰਮ ਹੈ ਨਾ, ਸ਼ਨੀਵਾਰ ਐਤਵਾਰ ਵੀ ਕੁਛ ਆਪਾਂ ਨਵਾਂ ਟਰਾਈ ਕਰੀਏ ਇਹਦੇ ਨਾਲ ਨਾਲ।
ਨਹੀਂ ਬਈ, ਐਂ ਹੁੰਦਾ ਵੀ ਆਪਾਂ ਨੂੰ ਏਰੀਏ ਦੇ ਮੁਤਾਬਕ ਚੱਲਣਾ ਪੈਂਦਾ।
ਹੂੰ।
ਦਿਮਾਗ 'ਚ ਤਾਂ ਬਹੁਤ ਆਉਂਦਾ ਵੀ ਯਾਰ ਅੱਗੇ ਅੱਗੇ ਦਿਨ ਭਰੇ ਰਹਿੰਦੇ ਨੇ, ਵੀ ਚਲੋ ਹੁਣ ਆਪਾਂ ਵਿਹਲੇ ਬੈਠੇ ਹਾਂ ਸੰਡੇ ਜਾਂ ਕੋਈ ਛੁੱਟੀ ਵਾਲੇ ਦਿਨ ਜਿੱਦਣ ਸਟੂਡੈਂਟ ਨਹੀਂ ਆਉਂਦੇ, ਵੀ ਇੱਕ ਰੌਣਕ ਜਿਹੀ ਨਹੀਂ ਰਹਿੰਦੀ।
ਹੂੰ। ਹੂੰ, ਮਤਲਬ ਇੱਕ ਰੌਣਕ ਜਿਹੀ ਨਹੀਂ ਰਹਿੰਦੀ ਹੈ ਨਾ।
ਬਟ ਐਂ ਵੀ ਚਲੋ ਉਸ ਦਿਨ ਇੱਦਾਂ ਦਾ ਹੋ ਜਾਂਦਾ ਵੀ ਚਲੋ ਯਾਰ ਅੱਜ ਸਫਾਈ ਵਾਲਾ ਦਿਨ ਹੀ ਸਮਝ ਲਓ, ਵੀ ਸਫਾਈ ਵਧੀਆ ਤਰੀਕੇ ਨਾਲ ਕਰਵਾ ਦਿੰਦੇ ਹਾਂ ਆਪਾਂ, ਜਾਂ ਸਟਾਫ ਦਾ ਵੀ ਹੁੰਦਾ ਵੀ ਚਲੋ ਰਿਲੈਕਸੇਸ਼ਨ ਮਿਲ ਜਾਂਦੀ ਆ, ਹਫ਼ਤੇ ਦੇ ਵਿੱਚ ਇੱਕ ਦਿਨ ਇੱਦਾਂ ਦਾ ਵੀ ਰਿਲੈਕਸ ਵੀ ਹੋਣਾ ਪੈਂਦਾ, ਤਾਂ ਉਹ ਚੀਜ਼ ਹੁੰਦੀ ਹੈ।
ਹਾਂ। ਹੂੰ। ਹਾਂਜੀ ਹਾਂ। ਹੂੰ। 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 ਅਤੇ ਬਈ ਸਟਾਫ ਫਿਰ ਪੂਰੀ ਤੁਹਾਡੇ ਨਾਲ ਸਪੋਰਟ ਕਰਦਾ ਗਾ?
ਹਾਂਜੀ ਬਈ, ਸਟਾਫ ਬਹੁਤ ਕੋਆਪਰੇਟ ਹੈ, ਕੋਆਪਰੇਟਿਵ ਆ ਅਤੇ ਪੂਰਾ ਹਰ ਇੱਕ ਗੱਲ ਦੇ ਵਿੱਚ ਜਿੱਦਾਂ ਵੀ ਉਹਨਾਂ ਨੇ ਕਦੇ ਆਪਣੇ ਨਾਲ ਇਹ ਨਹੀਂ ਸਮਝਿਆ ਹੈਗਾ ਵੀ ਆਪਾਂ ਸਿਰਫ ਜੋਬ ਕਰ ਰਹੇ ਹਾਂ।
ਹੂੰ। ਹੂੰ। ਹੂੰ।
ਜਿੰਨਾ ਵੀ ਮੇਰੇ ਕੋਲ ਸਟਾਫ ਹੈਗਾ ਉਹ ਆਪਦਾ ਸਮਝ ਕੇ ਕੰਮ ਕਰਦੇ ਆ।
ਹੂੰ। ਬਈ ਸਟਾਫ ਨਾਲ ਤੁਹਾਡੀ ਡੀਲਿੰਗ ਕਿੱਦਾਂ ਦੀ ਆ?
ਬਹੁਤ ਵਧੀਆ ਬਾਈ ਜੀ।
ਜਿਵੇਂ ਇੱਕ ਹੁੰਦਾ ਨਾ ਜਿਵੇਂ ਪ੍ਰੈਸ਼ਰ ਜਿਹਾ ਹੁੰਦਾ ਨਾ ਸਟਾਫ ਦੇ ਉੱਤੇ, ਮਤਲਬ ਪ੍ਰਾਈਵੇਟ ਸੈਕਟਰ 'ਚ ਕੋਈ ਵੀ ਜੋਬ ਕਰਦਾ ਨਾ, ਵੀ ਨਹੀਂ ਤੁਹਾਡਾ ਆਹ ਟਾਰਗੇਟ ਆ ਜਾਂ ਤੁਸੀਂ ਇਹ ਕਰਨਾ ਹੀ ਕਰਨਾ ਹੈ ਨਾ, ਇੱਦਾਂ ਦਾ ਕੋਈ?
ਨਹੀਂ ਬਈ, ਟਾਰਗੇਟ ਆਪਣੇ ਇਸ ਲਾਈਨ ਦੇ ਵਿੱਚ ਕੋਈ ਟਾਰਗੇਟ ਨਹੀਂ ਹੁੰਦਾ ਗਾ।
ਹੂੰ।
ਇਹਦੇ ਵਿੱਚ ਤਾਂ ਐਂ ਵੀ ਦੇਖੋ ਵੀ ਆਪਾਂ ਆਪਾਂ ਆਪ ਜਿਹੜੀ ਮੈਨੇਜਮੈਂਟ ਹੁੰਦੀ ਉਹਨੇ ਮਿਹਨਤ ਕਰਨੀ ਹੁੰਦੀ ਹੈ, ਆਪਾਂ ਕਸਟਮਰ ਲਿਆ ਕੇ ਦੇਣਾ।
ਹੂੰ। ਹਾਂਜੀ।
ਉਸ ਤੋਂ ਬਾਅਦ ਤੁਹਾਡਾ ਫੂਡ ਲਾਈਨ ਦੇ ਵਿੱਚ ਜੇ ਆਪਣਾ ਬਿਜ਼ਨਸ, ਮੈਂ ਹੁਣ ਜਿੱਦਾਂ ਫੂਡ ਲਾਈਨ 'ਚ ਤਾਂ ਮੈਂ ਆਪਦੇ ਬਿਜ਼ਨਸ ਬਾਰੇ ਦੱਸੂੰਗਾ ਵੀ ਮੇਰਾ ਕੰਮ ਇਹ ਹੈ ਵੀ ਮੈਂ ਜੇ ਮੈਂ ਮਾਰਕੀਟਿੰਗ ਖੁਦ ਵੀ ਕਰ ਰਿਹਾ ਤਾਂ ਮੇਰਾ ਕੰਮ ਇਹ ਹੈ ਵੀ ਕਸਟਮਰ ਨੂੰ ਲਿਆ ਕੇ ਅੰਦਰ ਵਾੜਨਾ ਇੱਕ ਵਾਰ ਰੈਸਟੋਰੈਂਟ ਦੇ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਆਪਣੇ ਟੇਸਟ 'ਤੇ, ਆਪਣੀ ਡੀਲਿੰਗ 'ਤੇ ਡਿਪੈਂਡ ਕਰਦਾ ਵੀ ਆਪਾਂ ਕਸਟਮਰ ਨੂੰ ਕਿੱਦਾਂ ਮੇਨਟੇਨ ਰੱਖਣਾ, ਵੀ ਆਪਣੇ ਨਾਲ ਜੋੜਨਾ ਕਿੱਦਾਂ।
ਹੂੰ। ਹਾਂ, ਮੇਨ ਟੇਸਟ 'ਤੇ ਵੀ ਡਿਪੈਂਡ ਕਰਦਾ ਨਾ। ਹੂੰ।
ਉਹ ਸ਼ੈੱਫ 'ਤੇ ਹੁੰਦਾ ਵੀ ਸ਼ੈੱਫ ਦਾ ਟੇਸਟ ਕਿੱਦਾਂ ਦਾ ਆ।
ਹਾਂਜੀ।
ਪ੍ਰੈਸ਼ਰਾਈਜ਼ ਤਾਂ ਇਹ ਹੈ ਹੀ ਨਹੀਂ ਹੈਗਾ, ਕਿਉਂਕਿ ਉਹਦੇ 'ਚ ਆਪਾਂ ਸ਼ੈੱਫ ਨੂੰ ਤਾਂ ਬਲੇਮ ਕਰ ਹੀ ਨਹੀਂ ਸਕਦੇ ਹੈਗੇ ਵੀ ਕਸਟਮਰ ਨਹੀਂ ਆ ਰਹੇ ਜਾਂ ਕਿਵੇਂ ਵੀ ਆ, ਉਹ ਜਾਂ ਤਾਂ ਆਪਣੀ ਡੀਲਿੰਗ ਦੀ ਕਮੀ ਆ।
ਹੂੰ। ਹੂੰ।
ਜੇ ਟੇਸਟ ਦੇ ਵਿੱਚ ਕਮੀ ਆ ਫਿਰ ਆਪਾਂ ਆਪਦੇ ਸਟਾਫ ਨੂੰ ਕਹਿ ਸਕਦੇ ਹਾਂ, ਜਾਂ ਕੋਈ ਇਹ ਲਾ ਲਓ ਵੀ ਕੋਈ ਹਾਊਸਕੀਪਿੰਗ ਸਟਾਫ ਹੈ, ਤਾਂ ਜੇ ਕੋਈ ਸਫਾਈ ਦੀ ਪ੍ਰੋਬਲਮ ਹੈ ਤਾਂ ਆਪਾਂ ਉਦੋਂ ਉਹਨਾਂ ਨੂੰ ਕਹਿ ਸਕਦੇ ਹੈਗੇ ਹਾਂ ਵੀ ਸਫਾਈ ਦੀ ਪ੍ਰੋਬਲਮ ਆ, ਫਿਰ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਸਕਦੇ ਹਾਂ।
ਹਾਂਜੀ ਹਾਂਜੀ। ਹੂੰ।
ਕਈ ਗੱਲਾਂ ਹੁੰਦੀਆਂ ਨੇ, ਡਾਂਟਣਾ ਵੀ ਪੈ ਜਾਂਦਾ, ਬਟ ਇਹ ਨਹੀਂ ਹੈਗਾ ਵੀ ਕੋਈ ਟਾਰਗੇਟ ਜਾਂ ਕੋਈ ਪ੍ਰੈਸ਼ਰਾਈਜ਼ ਸਿਸਟਮ ਸਿਸਟਮ ਨਹੀਂ ਰੱਖਿਆ ਹੋਇਆ।
ਹੂੰ ਹੂੰ। ਹਾਂਜੀ, ਕਈ ਵਾਰ ਕੀ ਹੁੰਦਾ ਹਾਂ ਤੁਹਾਡੀ ਸੈਲਰੀ ਘੱਟ ਹੋ ਜੂਗੀ ਹੈ ਨਾ, ਤੁਹਾਡਾ ਇੱਦਾਂ ਇੱਦਾਂ ਹੋ ਜੂਗਾ ਹੈ ਨਾ, ਜੇ ਤੁਸੀਂ ਨਾ ਮਤਲਬ ਪ੍ਰੋਪਰ ਡੀਲ ਕੀਤਾ ਕਸਟਮਰ ਨੂੰ ਹੈ ਨਾ।
ਉਹਦੇ 'ਚ ਇੱਦਾਂ ਹੁੰਦਾ ਬਾਈ ਜੀ ਵੀ ਦੇਖੋ ਵੀ ਆਪਾਂ ਫਸਟ ਟਾਈਮ ਤਾਂ ਆਪਾਂ ਕਿਸੇ ਨੂੰ ਵੀ ਇੱਦਾਂ ਨਹੀਂ ਕਹਿੰਦੇ, ਵੀ ਜੇ ਵਾਰ ਵਾਰ ਹੀ ਬੰਦਾ ਗਲਤੀਆਂ ਕਰ ਰਿਹਾ ਫਿਰ ਥੋੜ੍ਹਾ ਬਹੁਤ ਤਾਂ ਉਹਨੂੰ ਡਾਂਟਣਾ ਪੈਂਦਾ।
ਹੂੰ। ਹਾਂਜੀ ਹਾਂਜੀ। ਹਾਂ ਚਲੋ ਉੱਥੇ ਇੰਨਾ ਕੁ ਤਾਂ ਕਹਿਣਾ ਵੀ ਪੈਂਦਾ ਹੈ ਨਾ ਜੇ ਆਪਾਂ ਕੰਮ ਵੀ ਕਰਾਉਣਾ।
ਹਾਂ, ਹੋਰ ਇੱਦਾਂ ਦਾ ਕੋਈ ਸਿਸਟਮ ਨਹੀਂ ਹੈਗਾ ਗਾ ਵੀ ਆਪਾਂ ਸੈਲਰੀ ਕੱਟ, ਹਾਂ ਕਹਿ ਜ਼ਰੂਰ ਦਈਦਾ, ਕਈ ਵਾਰੀ ਕਹਿਣਾ ਵੀ ਪੈਂਦਾ, ਪਰ ਕਰੀਦੀ ਨਹੀਂ ਹੈਗੀ।
ਹੂੰ। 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 ਹੂੰ।
ਆਹ ਚੀਜ਼ ਹੁੰਦੀ ਆ ਵੀ ਯਾਰ ਫੀਲ ਹੁੰਦਾ ਵੀ ਨਹੀਂ ਆਪਾਂ ਆਪ ਵੀ ਯਾਰ ਕਰਦੇ ਰਹੇ ਹਾਂ, ਪਰ ਐਂ ਵੀ ਬਾਹਲਾ ਮਤਲਬ ਤੁਸੀਂ ਇਹ ਕਹਿ ਲਓ ਵੀ ਰਿਲੈਕਸ ਛੱਡ ਕੇ ਵੀ ਕੰਮ ਨਹੀਂ ਹੁੰਦੇ ਗੇ, ਕਹਿਣਾ ਵੀ ਪੈਂਦਾ, ਬਟ ਇਹ ਨਹੀਂ ਹੈਗਾ ਗਾ ਵੀ ਬੰਦੇ ਨੂੰ ਬਹੁਤ ਜ਼ਿਆਦਾ ਹੀ ਕਰ ਦਿਉ ਵੀ ਅਗਲਾ ਇਹ ਕਵੇ ਕਿ ਮੈਂ ਤਾਂ ਕੰਮ ਹੀ ਨਹੀਂ ਕਰਨਾ ਹੈਗਾ।
ਹੂੰ। ਹੂੰ। ਹੂੰ।
ਤੇ ਇੱਕ ਵੀਰੇ ਜਿਵੇਂ ਆਫਰਸ ਵਗੈਰਾ ਹੁੰਦੀਆਂ ਨੇ ਹਨਾ ਰੈਸਟੋਰੈਂਟਾਂ ਦੇ ਵਿੱਚ, ਤੁਸੀਂ ਵੀ ਕੋਈ ਆਫਰਸ ਵਗੈਰਾ ਦਿੰਦੇ ਹੋ ਆਪਣੇ ਕਸਟਮਰ ਨੂੰ?
ਹਾਂਜੀ ਬਈ, ਔਫਰ ਵਗੈਰਾ ਆਪਾਂ ਦਿੰਦੇ ਰਹਿੰਦੇ ਹਾਂ, ਜਿਹੜੇ ਕਸਟਮਰ ਆਉਂਦੇ ਰਹਿੰਦੇ ਆ।
ਹੂੰ।
ਜੇ ਕੋਈ ਆਪ ਦੇ ਵੱਲੋਂ ਵੀ ਕਹਿ ਦੋ ਬਈ ਆਪਾਂ ਰੈਗੂਲਰ ਕਸਟਮਰ ਆ, ਡਿਸਕਾਊਂਟ ਦੇ ਦਿਓ, ਤਾਂ ਆਪਾਂ ਉਹਦੇ ਨਾਲ ਕੋਈ ਆਰਗੂ ਨਹੀਂ ਕਰਦੇ, ਆਪਾਂ ਉਹਨਾਂ ਨੂੰ ਡਿਸਕਾਊਂਟ ਵੀ ਦੇ ਦਿੰਦੇ ਹਾਂ।
ਹਾਂਜੀ। ਹੂੰ।
ਅਤੇ ਬਾਕੀ ਔਫਰਸ ਵਗੈਰਾ ਤਾਂ ਬਈ ਮੈਨੂ ਦੇ ਵਿੱਚ ਚੱਲਦੇ ਹੀ ਰਹਿੰਦੇ ਆ, ਡੇਲੀ ਰੂਟੀਨ ਵਾਈਜ਼ ਹੀ ਚੱਲਦੇ ਰਹਿੰਦੇ ਨੇ ਆਪਣੇ ਕੋਲ।
ਹੂੰ। ਤੇ ਇੱਕ ਬਾਈ ਜਿਵੇਂ ਪਾਰਟੀ ਹਾਲ ਆ ਹਨਾ, ਤੁਹਾਡੇ ਕੋਲ ਕੋਈ ਵੀ ਪਾਰਟੀ ਹੁੰਦੀ ਹੈ, ਕਿੰਨੇ ਕੁ ਬੰਦੇ ਗੈਦਰਿੰਗ ਕਰਦੇ ਹੋ ਪਾਰਟੀ ਹਾਲ ਦੇ ਵਿੱਚ?
ਆਪਣੇ ਕੋਲੇ ਬਈ ਜੀ ਪੰਦਰਾਂ ਤੋਂ ਵੀਹ ਜਣੇ ਦੀ ਗੈਦਰਿੰਗ ਬੜੇ ਆਰਾਮ ਨਾਲ ਹੋ ਜਾਂਦੀ ਹੈ, ਜਿਹਦੇ ਵਿੱਚੋਂ ਵਧੀਆ ਆਪਦਾ ਡਾਂਸ ਵਗੈਰਾ ਕਰ ਸਕਦੇ ਆ, ਖਾ ਪੀ ਵੀ ਸਕਦੇ ਨੇ, ਵੀ ਵੀਹ ਕੁ ਪਰਸਨ ਵਧੀਆ ਮੇਨਟੇਨ ਹੋ ਜਾਂਦੇ ਨੇ।
ਹੂੰ। ਹੂੰ। ਤੇ ਬਈ ਪਾਰਟੀ ਹਾਲ ਦੇ ਵਿੱਚ ਕਿੰਨੇ ਕੁ ਮਤਲਬ ਵੀ ਤੁਸੀਂ ਬਿਲਿੰਗ ਅਲਾਊਡ ਕਰਦੇ ਹੋਗੇ ਜਾਂ ਉਹਦਾ ਕੋਈ ਐਕਸਟਰਾ ਚਾਰਜਸ ਵਗੈਰਾ ਲੈਂਦੇ ਹੋ?
ਐਕਸਟਰਾ ਚਾਰਜਿਸ ਬਾਈ ਜੀ ਵੀ ਆਪਾਂ ਪੱਚੀ ਕੁ ਸੌ ਤੱਕ ਦੀ ਬਿਲਿੰਗ ਰੱਖੀ ਹੋਈ ਹੈ, ਵੀ ਪੱਚੀ ਸੌ ਤਿੰਨ ਹਜ਼ਾਰ ਦਾ ਜੇ ਅਗਲਾ ਫੂਡ ਬਿਲਿੰਗ ਕਰਵਾ ਦਿੰਦਾ ਤਾਂ ਉਹ ਆਪਾਂ ਪਾਰਟੀ ਹਾਲ ਦੇ ਕੋਈ ਚਾਰਜਿਸ ਨਹੀਂ ਲੈਂਦੇ।
ਹੂੰ। ਹਾਂਜੀ। ਹੂੰ।
ਅਦਰਵਾਈਜ਼ ਆਪਾਂ ਉਹਦੇ 'ਚ ਵੀ ਇੱਕ ਮਿਨੀਮਮ ਫੀਸ ਰੱਖੀ ਹੋਈ ਹੈ, ਫਾਈਵ ਹੰਡਰਡ ਚਾਰਜ ਹੀ ਰੱਖਿਆ ਹੋਇਆ, ਤਿੰਨ ਘੰਟੇ ਦਾ ਚਾਰਜ ਕਰਦੇ ਹਾਂ ਆਪਾਂ ਜੀ।
ਅੱਛਾ, ਅਗਰ ਉਦੋਂ ਘੱਟ ਦਾ ਵੀ ਤਾਂ ਹੁੰਦਾ ਗਾ ਬਾਈ।
ਜੇ ਘੱਟਦਾ ਤਾਂ ਫਿਰ ਆਪਾਂ ਫਾਈਵ ਹੰਡਰਡ ਰੁਪੀਸ ਚਾਰਜ ਕਰ ਦਿੰਦੇ ਹਾਂ।
ਹੂੰ।
ਬਾਕੀ ਕੋਈ ਇੱਦਾਂ ਦਾ ਸਿਸਟਮ ਨਹੀਂ ਹੈਗਾ ਵੀ ਜਿੱਦਾਂ ਆਪਣੇ ਕੋਲ ਰੂਟੀਨ ਕਸਟਮਰ ਨੇ ਵੀ ਆਪਾਂ ਉਹਨਾਂ ਨਾਲ ਫਿਕਸ ਨਹੀਂ ਕੀਤਾ ਹੋਇਆ, ਵੀ ਅਗਲੇ ਦੀ ਸੈਟਿਸਫੈਕਸ਼ਨ ਆ ਵੀ ਆਪਾਂ ਨੂੰ ਮਤਲਬ ਕਸਟਮਰ ਪਹਿਲਾਂ, ਵੀ ਜੇ ਅਗਲੇ ਨੂੰ ਫੀਲ ਹੁੰਦਾ ਵੀ ਨਹੀਂ ਥੋੜ੍ਹਾ ਜ਼ਿਆਦਾ ਹੋ ਗਿਆ ਜੀ, ਤਾਂ ਆਪਾਂ ਉਹਦੇ 'ਚ ਕੋਈ ਗੱਲ ਨਹੀਂ ਵੀ ਜਿੰਨਾ ਤੁਹਾਨੂੰ ਠੀਕ ਲੱਗਦਾ ਯਾਰ ਕਰ ਲਓ।
ਹੂੰ। ਹੂੰ। ਹਾਂਜੀ। ਹੂੰ। ਹੂੰ। ਠੀਕ ਹੈ, ਮਤਲਬ ਐਡਜਸਟਮੈਂਟ ਸਾਰਿਆਂ ਨਾਲ ਕਰ ਲੈਂਦੇ ਹੋ।
ਐਡਜਸਟਮੈਂਟ ਜ਼ਰੂਰੀ ਹੈ, ਐਡਜਸਟਮੈਂਟ ਕਰਨੀ ਜ਼ਰੂਰੀ ਹੈ ਬਈ।
ਤੇ ਫਿਰ ਬਈ ਕਸਟਮਰ ਦਾ ਕਿੱਦਾਂ ਦਾ ਰਿਸਪੌਂਸ ਮਿਲਦਾ ਤੁਹਾਨੂੰ?
ਕਸਟਮਰ ਦਾ ਵੀ ਬਹੁਤ ਵਧੀਆ ਰਿਸਪੋਂਸ,
ਇੱਕ ਚਿਹਰੇ ਤੇ ਖੁਸ਼ੀ ਜਿਹੀ ਹੁੰਦੀ ਹੈ ਕਿ ਜਦੋਂ ਕੋਈ ਬੰਦਾ ਆ ਕੇ ਮਿਲਦਾ ਹਨਾ ਤੁਹਾਨੂੰ ਪਿਆਰ ਦੇ ਨਾਲ?
ਬਹੁਤ ਵਧੀਆ ਬਈ, ਬਹੁਤ ਵਧੀਆ ਲੱਗਦਾ ਵੀ ਜਦੋਂ ਕਿ ਆ ਕੇ ਮਿਲਦਾ ਵਾਰ ਵਾਰ ਕਸਟਮਰ ਰੂਟੀਨ 'ਚ ਆਉਂਦਾ ਤਾਂ, ਜਾਂ ਆਪਾਂ ਬਾਹਰ ਜਾਂਦੇ ਹਾਂ ਆਪਾਂ ਨੂੰ ਯਾਰ ਵੀ ਜਿੱਦਾਂ ਹੁਣ ਸਿੰਪਲ ਮੈਨੂੰ ਕੋਈ ਜਾਣਦਾ ਨਹੀਂ ਸੀ, ਹੁਣ ਮੈਂ ਬਾਹਰ ਜਾਂਦਾ ਕਿਸੇ ਨੂੰ ਮਿਲਦਾ ਤਾਂ ਯਾਰ ਕੋਈ ਕਹਿੰਦਾ ਯਾਰ ਇਹ ਬਲੈਕ ਹੱਬ ਵਾਲਾ, ਤਾਂ ਉਹ ਚੀਜ਼ਾਂ ਹੁੰਦੀਆਂ ਨੇ ਬਈ, ਵਧੀਆ ਲੱਗਦਾ ਆਪਦਾ ਆਪ ਨੂੰ।
ਹੂੰ। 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 ਮਤਲਬ ਉੱਥੇ ਇੱਕ ਵਧੀਆ ਜਿਹਾ ਫੀਲ ਆਉਂਦਾ ਹਨਾ ਯਾਰ ਮੈਨੂੰ ਵੀ ਮੇਰੇ ਕੰਮ ਪ੍ਰਤੀ ਲੋਕ ਪਛਾਣਦੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਕਿਉਂਕਿ ਪਤਾ ਕੀ ਹੁੰਦਾ ਬਈ, ਇਹ ਚੀਜ਼ ਹੁੰਦੀ ਹੈ ਕਿ ਮੇਰਾ ਮੇਰਾ ਏਮ ਪਤਾ ਕੀ ਹੈ ਬਈ ਜ਼ਿੰਦਗੀ ਦੇ ਵਿੱਚ ਵੀ ਯਾਰ ਵੀ ਆਪਾਂ ਨੂੰ ਕੰਮ ਕਰਕੇ ਲੋਕ ਜਾਣਦੇ ਨੇ ਜਾਂ ਆਪਣੀ ਫੈਮਿਲੀ ਨੂੰ ਆ।
ਹੂੰ। ਹੂੰ। ਹੂੰ।
ਮੇਰਾ ਮੇਰਾ ਇਹ ਏਮ ਆ ਬਈ ਵੀ ਯਾਰ ਵੀ ਮੇਰੀ ਫੈਮਿਲੀ ਨੂੰ ਲੋਕ ਮੇਰੇ ਕਰਕੇ ਜਾਣਨ ਵੀ ਇਹ ਇਹਦੇ ਇਹਦੀ ਫੈਮਿਲੀ ਆ, ਹੈ ਨਾ।
ਹੂੰ। ਹੂੰ।
ਵੀ ਇੱਦਾਂ ਦਾ ਹੋਣਾ ਚਾਹੀਦਾ ਯਾਰ ਵੀ ਜੇ ਕੱਲ੍ਹ ਨੂੰ ਆਪਾਂ ਕਿਸੇ ਫੈਮਿਲੀ ਨਾਲ ਬਾਹਰ ਆ ਤਾਂ ਜਾਂ ਮੇਰੀ ਫੈਮਿਲੀ ਇਕੱਲੀ ਕਿਤੇ ਬਾਹਰ ਆ, ਤਾਂ ਉਹਨਾਂ ਨੂੰ ਲੋਕ ਇਹ ਜਾਣਨ ਵੀ ਯਾਰ ਵੀ ਇਹ ਉਸ ਬੰਦੇ ਦੀ ਫੈਮਿਲੀ ਆ, ਵੀ ਮੇਰੇ ਘਰਦਿਆਂ ਨੂੰ ਮੇਰੇ ਕਰਕੇ ਲੋਕ ਜਾਣਨ ਲੱਗ ਜਾਣ।
ਚਲੋ ਸਹੀ ਹੈ ਹਨਾ, ਵਧੀਆ ਤੁਸੀਂ ਆਪਦੇ ਪੈਰਾਂ 'ਤੇ ਆਪ ਸਟੈਂਡ ਹੋ ਰਹੇ ਹੋ ਹਨਾ।
ਹਾਂਜੀ ਹਾਂਜੀ ਬਈ।
ਤੇ ਇੱਕ ਬਾਈ ਜਿਵੇਂ ਹੁਣ ਅੱਜ ਹੁਣ ਅੱਜ ਕੱਲ੍ਹ ਦੇ ਟਾਈਮ 'ਚ ਕੀ ਚੱਲਦਾ ਨਾ, ਲੋਕ ਬਾਹਰ ਜਾ ਰਹੇ ਆ ਹਨਾ ਛੱਡ ਕੇ, ਜਿਵੇਂ ਆਈਲੈਟਸ ਕਰ ਲਈ ਕਿਸੇ ਨੇ, ਕੋਈ ਪੀ ਟੀ ਕਰ ਲਈ ਜਾਂ ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਵੀਜ਼ਾ ਲਵਾ ਲਿਆ, ਬਾਹਰ ਜਾ ਰਹੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹ ਬਈ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੇ ਕਹਿਣਾ ਚਾਹਾਂ ਤਾਂ ਬਈ ਜੇ ਮੈਂ ਰਿਐਲਿਟੀ ਦੇ ਵਿੱਚ ਦੱਸਾਂ ਤਾਂ ਆਪਣੇ ਹੁਣ ਇੱਥੇ ਦੇਖਿਆ ਜਾਵੇ ਤਾਂ ਬਿਜ਼ਨਸ ਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ।
ਹੂੰ। ਹੂੰ।
ਜੇ ਹਰੇਕ ਪਰਸਨ ਬਿਜ਼ਨਸ 'ਚ ਆਉਣਾ ਚਾਹੂਗਾ ਤਾਂ ਹਰ ਇੱਕ ਬੰਦਾ ਕਾਮਯਾਬ ਨਹੀਂ ਹੋ ਸਕਦਾ, ਕਿਉਂਕਿ ਆਪਾਂ ਸਾਰੇ ਹੀ ਬਿਜ਼ਨਸ ਨਹੀਂ ਕਰ ਸਕਦੇ।
ਹੂੰ। ਹੂੰ।
ਸਾਰੇ ਹੀ ਆਪਾਂ ਜੇ ਬਿਜ਼ਨਸ ਕਰਾਂਗੇ ਤਾਂ ਆਪਾਂ ਨੂੰ ਆਪਣੇ ਕੋਲ ਉਹ ਵੀ ਤਾਂ ਚਾਹੀਦੇ ਨੇ, ਕਸਟਮਰਸ ਵੀ ਚਾਹੀਦੇ ਨੇ।
ਹਾਂਜੀ।
ਤਾਂ ਹਰੇਕ ਬੰਦਾ ਜੋਬ ਵੀ ਨਹੀਂ ਕਰ ਸਕਦਾ।
ਹੂੰ।
ਫਿਰ ਉਹਦੇ ਕੋਲ ਆਪਸ਼ਨ ਹੀ ਇਹ ਬਚਦੀ ਹੈ ਵੀ ਯਾਰ ਵੀ ਜੇ ਮੈਂ ਗੱਲ ਇੱਥੇ ਆ ਕੇ ਖੜ੍ਹਦੀ ਹੈ ਵੀ ਕਈ ਵਾਰੀ ਕਈ ਲੋਕ ਗੱਲਾਂ ਕਰਦੇ ਆ ਵੀ ਯਾਰ ਜੇ ਵੀਹ ਪੱਚੀ ਲੱਖ ਰੁਪਈਆ ਲਾ ਕੇ ਬਾਹਰ ਜਾਣਾ ਤਾਂ ਵੀਹ ਪੱਚੀ ਲੱਖ ਰੁਪਈਆ ਲਾ ਕੇ ਇੱਥੇ ਬਿਜ਼ਨਸ ਕਰ ਲਓ।
ਹੂੰ। ਹਾਂਜੀ।
ਬਟ ਬਿਜ਼ਨਸ ਬਈ ਇੱਥੇ ਕਨਫਰਮੇਸ਼ਨ ਨਹੀਂ ਹੈਗੀ ਵੀ ਤੁਸੀਂ ਵੀਹ ਲੱਖ ਰੁਪਈਆ ਲਾ ਕੇ ਕਾਮਯਾਬ ਹੋ ਜਾਓਗੇ।
ਹੂੰ। ਹੂੰ।
ਵੀ ਜੇ ਮੰਨ ਕੇ ਚੱਲੋ ਵੀ ਆਪਣਾ ਬਿਜ਼ਨਸ 'ਚ ਮਾਈਂਡ ਨਹੀਂ ਹੈਗਾ ਤਾਂ ਆਪਣੇ ਘਰਦਿਆਂ ਨੇ ਵੀਹ ਲੱਖ ਰੁਪਈਆ ਲਾ ਤਾ, ਤਾਂ ਆਪਾਂ ਆਪਾਂ ਨੂੰ ਉਹਦੀ ਸਕਿੱਲਸ ਨਹੀਂ ਹੈਗੀ ਜਾਂ ਆਪਾਂ ਨੂੰ ਉਹਦੇ ਬਾਰੇ ਨੌਲੇਜ ਹੀ ਨਹੀਂ ਹੈਗੀ, ਤਾਂ ਆਪਾਂ ਵੀਹ ਲੱਖ ਵੀ ਮਿੱਟੀ ਕਰ ਲਾਂਗੇ।
ਹੂੰ। ਹਾਂਜੀ। ਹੂੰ।
ਕਿਉਂਕਿ ਆਪਾਂ ਜੋਬ ਤਾਂ ਕਰ ਨਹੀਂ ਸਕਦੇ, ਤਾਂ ਆਪਾਂ ਉਹ ਵੀਹ ਲੱਖ ਵੀ ਮਿੱਟੀ ਕਰ ਲਵਾਂਗੇ ਤਾਂ ਉਹ ਵੀਹ ਲੱਖ ਦੇ ਵਿੱਚੋਂ ਵੀ ਕੁਛ ਨਹੀਂ ਨਿਕਲਣਾ।
ਹੂੰ।
ਬਸ ਉੱਥੇ ਜਾ ਕੇ ਇਹ ਹੈ ਵੀ ਬੰਦੇ ਨੂੰ ਵੀ ਜੇ ਮੈਂ ਵੀਹ ਲੱਖ ਰੁਪਈਆ ਲਾ ਕੇ ਬਾਹਰ ਚਲੇ ਗਿਆ ਤਾਂ ਉੱਥੇ ਇੱਕ ਵਾਰੀ ਜੋਬ ਨਾ ਮਿਲੂਗੀ, ਦੋ ਮਹੀਨੇ ਨਾ ਮਿਲੂਗੀ, ਤਿੰਨ ਮਹੀਨੇ ਨਾ ਮਿਲੂਗੀ, ਇੱਕ ਕਦੇ ਤਾਂ ਜਾ ਕੇ ਮਿਲੂਗੀ ਨਾ, ਕਦੇ ਤਾਂ ਬੰਦਾ ਕਾਮਯਾਬ ਹੋਊਗਾ ਨਾ।
ਹੂੰ। ਹੂੰ।
ਆਪਣੀਆਂ ਕੰਟਰੀਆਂ ਦੇ ਵਿੱਚ ਕੀ ਹੈ ਕਿ ਬਈ ਆਪਾਂ ਨੂੰ ਇੱਥੇ ਫਿਊਚਰ ਦੀ ਵਿੱਚ ਗਰੰਟੀ ਨਹੀਂ ਹੈਗੀ ਵੀ ਆਪਣਾ ਫਿਊਚਰ ਇੱਥੇ ਸਿਕਿਉਰ ਹੈ ਕਿ ਨਹੀਂ, ਤਾਂ ਜਿਹੜਾ ਯੂਥ ਉਹ ਬਾਹਰ ਨੂੰ ਭੱਜਦਾ।
ਹਾਂਜੀ। ਹੂੰ। ਤੇ ਇੱਕ ਵੀਰੇ ਜਿਵੇਂ ਤੁਸੀਂ ਆਪਣੇ ਜਿਹੜਾ ਤੁਹਾਡਾ ਸਟਾਫ ਆ ਨਾ, ਉਹਦੇ ਨਾਲ ਜਿਵੇਂ ਤੁਹਾਨੂੰ ਆਪ ਨੂੰ ਕੰਮ ਕਰਨਾ ਪੈ ਜਾਂਦਾ ਕਈ ਵਾਰ ਨਾ, ਤੁਸੀਂ ਕਰਦੇ ਫਿਰ ਉਹਨਾਂ ਨਾਲ ਕੰਮ, ਹੈਲਪ ਵਗੈਰਾ ਕਰਾਉਂਦੇ ਉਹਨਾਂ ਦੀ?
ਹਾਂਜੀ ਬਾਈ, ਕਰਦਾ। ਮੈਂ ਹਾਂਜੀ ਬਾਈ, ਮੈਂ ਕਿਚਨ ਦੇ ਵਿੱਚ ਵੀ ਕੰਮ ਆਪ ਕਰਦਾ, ਮੈਂ ਮਾਰਕੀਟਿੰਗ ਵੀ ਆਪ ਕਰਦਾ, ਮੈਂ ਡਿਲੀਵਰੀ ਤੱਕ ਵੀ ਆਪ ਕਰਿਆ ਆਉਣਾ।
ਤੇ ਬਾਈ ਅੱਛਾ, ਇੱਕ ਬਈ ਪਤਾ ਕੀ ਹੁੰਦਾ ਹੈਗਾ, ਜਿਵੇਂ ਆਪਣੇ ਲੋਕ ਕੀ ਆ ਨਾ, ਬਾਹਰ ਜਾ ਕੇ ਤਾਂ ਚਲੋ ਜਿਹੜਾ ਮਰਜ਼ੀ ਕੰਮ ਕਰੀ ਜਾਣ ਹਨਾ, ਕੋਈ ਸ਼ਰਮ ਨਹੀਂ ਮੰਨਦੇ ਨਾ।
ਹਾਂਜੀ ਹਾਂਜੀ।
ਆਪਣੇ ਇੱਥੇ ਜਿਵੇਂ ਆਪਦੇ ਕੰਮ ਕਰਨ 'ਚ ਹੀ ਲੋਕ ਸ਼ਰਮ ਮੰਨੀ ਜਾਂਦੇ ਆ ਹਨਾ।
ਬਈ ਐਂ ਵੀ ਜਦੋਂ ਸਿਰ 'ਤੇ ਪੈਂਦੀ ਹੈ ਨਾ, ਉਦੋਂ ਸਾਰੀਆਂ ਸੰਗ ਸ਼ਰਮਾਂ ਲਹਿ ਜਾਂਦੀਆਂ ਨੇ, ਸਿੱਧੀ ਜਿਹੀ ਗੱਲ ਤਾਂ ਇਹ ਹੈ।
ਹੂੰ। ਹੂੰ। ਹੂੰ।
ਅਤੇ ਜਿਹਦੇ ਸਿਰ 'ਤੇ ਨਹੀਂ ਪੈਂਦੀ ਬਈ ਉਹਦੀ ਸੰਗ ਫਿਰ ਟੁੱਟਦੀ ਨਹੀਂ ਹੈਗੀ। ਜਿਹਨੂੰ ਪਤਾ ਵੀ ਯਾਰ ਵੀ ਘਰੋਂ ਮਿਲ ਹੀ ਜਾਣੇ ਨੇ, ਤਾਂ ਉਹਦੀ ਫਿਰ ਸੰਗ ਟੁੱਟਦੀ ਵੀ ਨਹੀਂ ਫਿਰ।
ਹੂੰ। ਹੂੰ।
ਸੋ ਐਂ ਵੀ ਠੀਕ ਹੈ, ਘਰੋਂ ਮੰਗ ਹੀ ਲੈਣੇ। ਜਦੋਂ ਪਤਾ ਵੀ ਯਾਰ ਵੀ ਆਪ ਕਮਾਉਣੇ ਆ ਤਾਂ ਆਪ ਖਾਣੇ ਆ, ਫਿਰ ਉੱਥੇ ਬਈ ਸਾਰੀਆਂ ਸੰਗ ਸ਼ਰਮਾਂ ਹੀ।
ਹਾਂਜੀ। ਹੂੰ। ਹੂੰ।
ਹੁਣ ਮੈਂ ਓਨਰ ਹੋ ਕੇ ਬਈ ਡਿਲੀਵਰੀ ਵੀ ਕਰੇ ਆਉਣਾ, ਠੀਕ ਹੈ, ਲੋਕਾਂ ਕੋਲ ਜਾ ਕੇ ਇਹ ਵੀ ਕਰੇ ਆਉਣਾ ਵੀ ਬਈ ਤੁਸੀਂ ਸਾਡੇ ਕੋਲ ਆਇਆ ਕਰੋ ਜਾਂ ਕੈਫੇ ਆਇਆ ਕਰੋ, ਮਾਰਕੀਟਿੰਗ ਵੀ ਆਪ ਕਰ ਲਈਦੀ ਆ, ਹੈ ਨਾ।
ਹਾਂਜੀ। ਹੂੰ। ਹਾਂਜੀ ਹਾਂ। ਹੂੰ। ਮਾਰਕੀਟਿੰਗ, ਹਾਂਜੀ।
ਤਾਂ ਜੇ ਆਪਾਂ ਇਹ ਚੀਜ਼ ਸੋਚੀਏ ਵੀ ਮੈਂ ਓਨਰ ਹਾਂ ਯਾਰ ਕੈਫੇ ਦਾ, ਤਾਂ ਮੈਂ ਡਿਲੀਵਰੀ ਕਿਉਂ ਕਰਨ ਜਾਵਾਂ ਜਾਂ ਮੈਂ ਆਪ ਕਿਉਂ ਜਾਵਾਂ।
ਹੂੰ। ਹੂੰ। ਹਾਂ, ਜਿਵੇਂ ਕਈ ਵਾਰ ਕੀ ਹੁੰਦਾ ਵੀ ਨਹੀਂ ਮੈਂ ਤਾਂ ਓਨਰ ਹਾਂ ਹਨਾ, ਮੈਂ ਇਹ ਕੰਮ ਨਹੀਂ ਕਰਨਾ ਹਨਾ, ਜਾਂ ਮੈਂ ਨਾਲ ਮਤਲਬ ਆਪਣੇ ਸਟਾਫ ਦੇ ਨਾਲ ਨਹੀਂ ਕੰਮ ਕਰਨਾ, ਕਿਚਨ 'ਚ ਨਹੀਂ ਕੰਮ ਕਰਨਾ ਹਨਾ, ਕਈ ਵਾਰ ਇੱਦਾਂ ਹੋ ਜਾਂਦਾ।
ਹਾਂ। ਹਾਂਜੀ ਹਾਂਜੀ। ਨਹੀਂ ਬਈ, ਆਪਣੇ ਕੋਲ ਤਾਂ ਜਦੋਂ ਹੁਣ ਜੇ ਆਪਣੇ ਕੋਲ ਮੰਨ ਕੇ ਚੱਲੋ ਰਸ਼ ਹੋ ਗਿਆ ਤਾਂ ਸਟਾਫ ਘੱਟ ਆ ਤਾਂ ਔਡਰ ਵੀ ਆਪ ਲਵਾਈ ਦੇ ਆ, ਕੋਈ ਇੱਦਾਂ ਦਾ ਸਿਸਟਮ ਹੀ ਨਹੀਂ ਹੈਗਾ।
ਹੂੰ। ਹਾਂਜੀ। ਤੇ ਬਾਈ ਫਿਰ ਆਪ ਵੀ ਕੁਕਿੰਗ ਵਗੈਰਾ ਕਰ ਲੈਂਦੇ ਹੋ?
ਹਾਂਜੀ ਬਈ, ਮੈਂ ਸਾਰੀ ਜਿੰਨੀ ਵੀ ਸਾਡੇ ਕੋਲ ਹੈਗੀਆਂ ਨੇ ਡਿਸ਼ਿਸ ਹੈਗੀਆਂ ਨੇ, ਮੈਂ ਸਾਰੀਆਂ ਬਣਾ ਲੈਂਦਾ, ਆਪ ਵੀ ਕੁਕਿੰਗ ਕਰ ਲੈਂਦਾ ਜੀ।
ਹੂੰ। ਕਿੰਨਾ ਟਾਈਮ ਵੀ ਕੁਕਿੰਗ ਕੀਤੀ ਸੀ ਆਪ?
ਕੁਕਿੰਗ ਬਈ ਮੈਂ ਲੋਕਡਾਊਨ ਦੇ ਵਿੱਚ ਸਾਰਾ ਕੰਮ ਆਪ ਸਿੱਖਿਆ ਸੀ, ਕਿਉਂਕਿ ਮੇਰੇ ਕੋਲ ਸ਼ੈਫ ਨਹੀਂ ਹੈਗਾ ਸੀ, ਫਿਰ ਮੈਂ ਉਦੋਂ ਸਾਰਾ ਕੰਮ ਆਪ ਸਿੱਖਿਆ ਸੀ।
ਅੱਛਾ। ਹੂੰ। ਤੇ ਸਟਾਰਟਿੰਗ ਤੇ ਫਿਰ ਵੀਰੇ ਆਪ ਕੀਤਾ ਨਾਲ?
ਨਹੀਂ ਬਈ, ਸਟਾਰਟਿੰਗ ਦੇ ਵਿੱਚ ਨਹੀਂ, ਸਟਾਰਟਿੰਗ ਦੇ ਵਿੱਚ ਮੈਂ ਇਕੱਲੀ ਮੈਨੇਜਮੈਂਟ ਹੀ ਦੇਖਦਾ ਸੀ।
ਹੂੰ।
ਮੈਂ ਲੋਕਡਾਊਨ ਦੇ ਵਿੱਚ ਮੈਨੂੰ ਲੋੜ ਲੱਗੀ ਆਪਦੇ ਆਪ ਨੂੰ ਵੀ ਮੈਨੂੰ ਵੀ ਕੰਮ ਸਿੱਖਣਾ ਚਾਹੀਦਾ, ਸਿੱਖਣਾ ਚਾਹੀਦਾ।
ਹੂੰ। ਹੂੰ। ਹਾਂ ਵੀ ਮੈਨੂੰ ਵੀ ਸਿੱਖਣਾ ਚਾਹੀਦਾ ਹਨਾ, ਕਦੇ ਕਈ ਵਾਰ ਕੋਈ ਇਹੋ ਜਿਹਾ ਟਾਈਮ ਹੁੰਦਾ ਵੀ ਆਪ ਨੂੰ ਕਰਨਾ ਪੈ ਜਾਂਦਾ ਹੁੰਦਾ ਹਨਾ।
ਹਾਂਜੀ ਹਾਂਜੀ ਬਈ, ਫਿਰ ਉਸ ਤੋਂ ਬਾਅਦ ਮੈਂ ਪੂਰਾ ਐਕਸਪਰਟ ਹੋ ਗਿਆ ਸੀ। ਹੁਣ ਤਾਂ ਬਈ ਆਪਾਂ ਟ੍ਰੇਨਿੰਗ ਵੀ ਦਿੰਦੇ ਹਾਂ ਬੱਚਿਆਂ ਨੂੰ ਜਿਹੜੇ ਬਾਹਰ ਜਾਂਦੇ ਆ, ਜਿਹੜੇ ਬੱਚੇ ਬਾਹਰ ਜਾਂਦੇ ਆ ਉਹਨਾਂ ਨੂੰ ਆਪਾਂ ਟ੍ਰੇਨਿੰਗ ਦਿੰਦੇ ਹਾਂ, ਟ੍ਰੇਨਿੰਗ ਸਰਟੀਫਿਕੇਟ ਵੀ ਬਣਾ ਕੇ ਦਿੰਦੇ ਹਾਂ।
ਹਾਂਜੀ। ਹੂੰ। ਅੱਛਾ, ਤੇ ਬਈ ਜਿਹੜਾ ਤੁਸੀਂ ਟ੍ਰੇਨਿੰਗ ਸਰਟੀਫਿਕੇਟ ਬਣਾ ਕੇ ਦਿੰਦੇ ਹੋ, ਉਹਦਾ ਕੀ ਪ੍ਰੋਸੈਸ ਹੁੰਦਾ?
ਟ੍ਰੇਨਿੰਗ ਸਰਟੀਫਿਕੇਟ ਬਈ ਜਿਹੜਾ ਬੰਦਾ ਆਪਣੇ ਕੋਲ ਟ੍ਰੇਨਿੰਗ ਲੈਂਦਾ, ਆਪਾਂ ਉਹਨੂੰ ਸਰਟੀਫਿਕੇਟ ਬਣਾ ਕੇ ਦੇ ਦਿੰਦੇ ਹਾਂ, ਤਾਂ ਉਹ ਵੈਲਿਡ ਵੀ ਹੁੰਦਾ ਬਈ ਬਾਹਰ, ਤਾਂ ਉਹਦੇ 'ਚ ਐਂ ਹੁੰਦਾ ਵੀ ਅਗਲੇ ਨੂੰ ਜੋਬ ਵਗੈਰਾ ਸੌਖੀ ਮਿਲ ਜਾਂਦੀ ਹੈ।
ਹੂੰ। ਅੱਛਾ। ਹੂੰ। ਕਿੰਨੇ ਟਾਈਮ ਦਾ ਬਈ ਫਿਰ ਉਹ ਟ੍ਰੇਨਿੰਗ ਕਿੰਨੇ ਟਾਈਮ ਦੀ ਕਰਾਉਣੇ ਹੋ?
ਵੈਸੇ ਤਾਂ ਬਈ ਅਗਲੇ 'ਤੇ ਡਿਪੈਂਡ ਕਰਦਾ ਵੀ ਅਗਲਾ ਕਿੰਨਾ ਕੁ ਜ਼ਿਆਦਾ ਇੰਟਰਸਟਡ ਆ ਸਿੱਖਣ ਦੇ ਵਿੱਚ, ਬਟ ਅਸੀਂ ਆਪਦੇ ਵੱਲੋਂ ਇੱਕ ਮਹੀਨੇ ਦੇ ਵਿੱਚ ਐਕਸਪਰਟ ਕਰ ਦਿੰਦੇ ਹਾਂ ਇਟਾਲੀਅਨ ਫੂਡ ਜਿੰਨਾ ਸਾਡੇ ਕੈਫੇ ਦੇ ਵਿੱਚ ਬਣਦਾ, ਇਟਾਲੀਅਨ ਅਤੇ ਚਾਈਨੀਜ਼ ਦੇ ਵਿੱਚ।
ਹੂੰ। ਹਾਂਜੀ। ਠੀਕ ਹੈ। ਤੇ ਬਈ ਫਿਰ ਉਹਦੇ ਕੋਈ ਚਾਰਜਸ ਵਗੈਰਾ?
ਉਹਦੇ ਬਈ ਪੇਟ ਆਪਾਂ ਚਾਰਜ ਕਰਦੇ ਹੈਗੇ ਆ।
ਤੇ ਜਿਵੇਂ ਹੁਣ ਅੱਜ ਕੱਲ੍ਹ ਯੂਥ ਬਾਹਰ ਜਾ ਰਹੀ ਹੈ ਹਨਾ।